ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਨੂੰ ਅਸੀਂ ਦੇਣਾ ਹੈ, ਉਹ ਤੁਹਾਡੇ ਪੇਟ ਦੀ ਸਾਰੀ ਗੰਦਗੀ ਸਾਫ਼ ਕਰ ਦੇਗਾ, ਚਾਹੇ ਸਦੀਆਂ ਪੁਰਾਣੀ ਗੰਦਗੀ ਤੁਹਾਡੇ ਪੇਟ 'ਚ ਜੰਮੀ ਹੋਵੇ, ਤੁਹਾਡੇ ਖੂਨ 'ਚ ਹੋਵੇ, ਤੁਹਾਡੇ ਜੋੜਾਂ 'ਚ ਫਸੀ ਹੋਵੇ।
ਇਹਨਾਂ ਨੂੰ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ ਬਸ ਇਸ ਤਰ੍ਹਾਂ ਫਰੂਕੀ ਸਾਹਿਬ, ਇੰਨਾ ਕੁ ਲੈਣਾ ਬਸ ਇੱਕ ਚਮਚ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਬਲਮ ਮੇਰੇ ਨਾ ਦਿਮਾਗ 'ਚ ਨੁਕਸ ਸੀ।
ਬਾਪੂ, ਜਿਹਦਾ ਦਿਮਾਗ ਖਰਾਬ ਹੁੰਦਾ ਤਾਂ ਮੰਨਦੇ ਨਹੀਂ ਹੈਗਾ ਪਹਿਲਾਂ ਤਾਂ, ਤੁਸੀਂ ਮੰਨ ਵੀ ਰਹੇ ਹੋ। ਕਿਵੇਂ ਕੰਬਦੇ ਕਿਵੇਂ ਸੀ ਹੱਥ?
ਐਂ ਬਟਨ ਅੱਜ ਮਾੜਾ ਵੀ ਮੈਂ ਰਹਿ ਗਿਆ ਹੁਣ ਜਮਾਂ ਹੀ।
ਅੱਛਾ
ਹਾਂਜੀ, ਬਹੁਤ ਆਰਾਮ ਆਇਆ ਮੈਨੂੰ ਤਾਂ ਦੋ ਸਾਲ ਹੋ ਗਏ, ਦੋ ਲੱਖ ਰੁਪਏ ਜੜਤਾ ਕਿਉਂ ਇਹ ਦਵਾਈ ਨੇ ਬਹੁਤ ਅਸਰ ਕੀਤਾ ਜੀ। ਮੈਂ ਉਦੋਂ ਜਮਾਂ ਤੁਰਿਆ ਫਿਰਦਾ ਆਰਾਮ ਨਾਲ, ਨਹੀਂ ਮੈਂ ਆ ਨਹੀਂ ਸਕਦਾ, ਮੰਜੇ ਤੇ ਪਿਆ ਰਹਿੰਦਾ ਰਾਤ, ਕੁਰਸੀ 'ਤੇ ਬੈਠਾ ਨਹੀਂ ਜਾਂਦਾ ਮੇਰੇ ਕੋਲ।
ਅੱਛਾ, ਹੁਣ ਤੁਸੀਂ ਆਪ ਹੀ ਆਏ?
ਆਪ ਆਏ ਜੀ ਤੇ ਮੈਨੂੰ ਤਾਂ ਇਹਨਾਂ ਬਚਾਤਾ ਜੀ, ਮੈਂ ਹੁਣ ਤੁਰਨ ਫਿਰਨ ਲੱਗ ਗਿਆ ਵਧੀਆ।
ਕੀ ਟੈਨਸ਼ਨ ਹੋਈ ਸੀ ਕੋਈ?
ਅਸੀਂ ਆਹ ਦੇਖੋ ਕਿੱਟ ਬਣਾਈ ਹੈਗੀ, ਇਹਦੇ ਵਿੱਚ ਫਿਰ ਲੀਵਰ ਫੈਟੀ ਦੀ ਕਿੱਟ ਆ। ਜੇ ਦਸਾਂ ਸਾਲਾਂ ਤੋਂ ਪੰਦਰਾਂ ਸਾਲਾਂ ਤੋਂ ਲੀਵਰ ਖਰਾਬ ਆ, ਉਹ ਕਹਿੰਦੇ ਤੇਜ਼ਾਬ ਮਾਰਿਆ, ਬਿਲਕੁਲ ਭੁੱਖ ਨਹੀਂ ਲੱਗ ਰਹੀ, ਅਸੀਂ ਵੀਕਨੈਸ ਆ ਚੁੱਕੀ ਆ, ਜੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਪ੍ਰੋਬਲਮ ਸੋਲਵ ਨਾ ਹੋਵੇ ਤਾਂ ਮੈਂ ਬੈਠਾ ਇੱਥੇ, ਜੋ ਮਰਜ਼ੀ ਹਰਜਾਨਾ ਦੇਣ ਨੂੰ ਤਿਆਰ ਆ।
ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿੰਨਾ ਮਰਜ਼ੀ ਫੈਟੀ ਲੀਵਰ ਹੋਵੇ, ਉਹ ਰਿਕਵਰ ਹੋਣਾ ਸ਼ੁਰੂ ਹੋ ਜਾਏਗਾ।
ਬਿਲਕੁਲ ਬਿਲਕੁਲ, ਜਿੱਦਾਂ ਹੁਣ ਆਪਾਂ ਗਠੀਏ ਦੇ ਜਾਂ ਸ਼ੂਗਰ ਦੇ ਜਾਂ ਪੇਸ਼ੈਂਟ ਕਿੰਨੇ ਠੀਕ ਕੀਤੇ ਹੁਣ ਤੱਕ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਗਠੀਏ ਦੀ ਸ਼ਿਕਾਇਤ ਆ।
ਕੋਈ ਫਰਕ ਲੱਗਿਆ?
ਹਾਂਜੀ, ਮੈਨੂੰ ਬਹੁਤ ਫਰਕ ਆ।
ਕਿੰਨਾ ਕੁ ਫਰਕ ਆ ਮਾਤਾ?
ਹੁਣ ਤਾਂ ਮੇਰੀ ਢੂਈ ਹਿੱਲੀ ਕਰਕੇ ਮੈਨੂੰ ਤਕਲੀਫ ਹੈਗੀ ਆ। ਗਠੀਏ ਤੋਂ ਲੱਤਾਂ ਬਾਹਾਂ ਤੋਂ ਮੈਥੋਂ ਬਹੁਤ ਮੁਸ਼ਕਲ ਸੀ।
ਇਹਨਾਂ ਨੇ ਕੀ ਦਿੱਤਾ ਤੁਹਾਨੂੰ?
ਸਾਨੂੰ ਹੋਮੋਪੈਥੀ ਦੀ ਦਵਾਈ ਦਿੱਤੀ ਆ, ਬੂੰਦਾਂ ਵਾਲੀ ਆ।
ਉਹ ਬੂੰਦਾਂ ਵਾਲੀ ਵੀ। ਫਿਰ ਇੱਥੇ ਕਿੰਨੇਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਸੱਤੇ ਦਿਨ ਹੀ ਫਰਕ ਪੈਣ ਲੱਗ ਪਿਆ।
ਪੰਜੇ ਸੱਤੇ ਦਿਨਾਂ ਬਾਅਦ।
ਹਾਂਜੀ, ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਗਠੀਏ ਦੀ? ਅੱਛਾ ਡਾਕਟਰ ਸਾਹਿਬ, ਫਿਰ ਇਹ ਸਾਨੂੰ ਦੱਸ ਦਿਓ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਜੀ ਹੁਣ।
ਇਹਨਾਂ ਨੂੰ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ ਬਸ ਇਸ ਤਰ੍ਹਾਂ ਫਰੂਕੀ ਸਾਹਿਬ, ਇੰਨਾ ਕੁ ਲੈਣਾ ਬਸ ਇੱਕ ਚਮਚ।
ਇੱਕ ਚਮਚੇ ਨਾਲ ਗੱਲ ਬਣ ਜਾਏਗੀ ਜੀ ਗੱਲ?
ਬਿਲਕੁਲ ਬਿਲਕੁਲ, ਇੱਕ ਚਮਚ ਸਵੇਰੇ ਖਾਲੀ ਪੇਟ ਲੈ ਲੈਣਾ, ਕੋਸੇ ਪਾਣੀ ਨਾਲ ਲੈ ਲਓ, ਤਾਜ਼ੇ ਨਾਲ ਲੈ ਲਓ।
ਪਤਾ ਕਿਵੇਂ ਲੱਗਦਾ ਜੀ ਕਿ ਸਾਡਾ ਲੀਵਰ ਫੈਟੀ ਹੋਣ ਕਰਕੇ ਤਾਂ ਨਹੀਂ ਸਾਨੂੰ ਜਿਹੜੀਆਂ ਪ੍ਰੋਬਲਮਾਂ ਦਿੱਕਤ ਆ ਰਹੀਆਂ?
ਲੀਵਰ ਫੈਟੀ ਤਾਂ ਛੱਡੋ ਫਰੂਕੀ ਸਾਹਿਬ, ਇਹ ਤਾਂ ਜਿਹੜੀ ਕਿੱਟ ਹੈਗੀ ਨਾ ਸਾਡੀ, ਆਪਾਂ ਲੀਵਰ ਕੈਂਸਰ ਦੀ ਗੱਲ ਕੀਤੀ, ਲੀਵਰ ਸੋਰਾਇਸਿਸ ਦੀ ਗੱਲ ਕੀਤੀ, ਉਹਦੇ ਤੇ ਵੀ ਪੂਰਾ ਅਸਰ ਦਿਖਾਏਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਉਹ ਨੁਸਖਾ, ਉਹ ਫਾਰਮੂਲਾ ਲੈਣ ਜਿਸ ਨੇ ਇਸ ਵੇਲੇ ਅਸੀਂ ਕਹਿ ਲਈਏ ਕਿ ਸਾਰੀ ਦੁਨੀਆ ਨੂੰ ਤੜਫਾ ਰੱਖਿਆ ਔਰ ਜਿਸ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਰੋਗ ਹੈਗੇ ਨੇ ਸਾਡੀ ਬਾਡੀ ਨੂੰ ਆ ਚਿੰਬੜਦੇ ਨੇ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ। ਅਸੀਂ ਦਵਾਈਆਂ ਕਿਸੇ ਹੋਰ ਚੀਜ਼ ਦੀਆਂ ਖਾਈ ਜਾ ਰਹੇ ਹਾਂ, ਲੇਕਿਨ ਰੋਗ ਉਸ ਚੀਜ਼ ਉਸ ਇੱਕ ਖਾਸ ਅੰਗ ਨਾਲ ਜੁੜਿਆ ਹੁੰਦਾ। ਕੀ ਦਿੱਕਤ, ਕੀ ਪਰੇਸ਼ਾਨੀ, ਕਿਵੇਂ ਦਿੱਕਤਾਂ ਪਰੇਸ਼ਾਨੀਆਂ ਅਸੀਂ ਦੂਰ ਕਰ ਸਕਦੇ ਹਾਂ, ਸਾਰੀ ਗੱਲਬਾਤ ਅੱਜ ਕਰਨ ਅਸੀਂ ਪਹੁੰਚੇ ਹਾਂ health ਕੇਅਰ ਮੋਗਾ ਦੇ ਡਾਕਟਰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਦੇ ਨੁਸਖੇ ਫਾਰਮੂਲਿਆਂ ਤੋਂ ਇਸ ਵੇਲੇ ਲੋਕ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਨੇ। ਸਾਡੇ ਨਾਲ ਨੇ ਡਾਕਟਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat tv punjabi ਤੇ ਜੀ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਨੂੰ ਅਸੀਂ ਦੇਣਾ ਉਹ ਤੁਹਾਡੇ ਪੇਟ ਦੀ ਸਾਰੀ ਗੰਦਗੀ ਸਾਫ਼ ਕਰ ਦੇਗਾ, ਚਾਹੇ ਸਦੀਆਂ ਪੁਰਾਣੀ ਗੰਦਗੀ ਤੁਹਾਡੇ ਪੇਟ 'ਚ ਜੰਮੀ ਹੋਵੇ, ਤੁਹਾਡੇ ਖੂਨ 'ਚ ਹੋਵੇ, ਤੁਹਾਡੇ ਜੋੜਾਂ 'ਚ ਫਸੀ ਹੋਵੇ, ਸਾਰੀ ਚੀਜ਼ ਕੱਢ ਦੇਗਾ। ਇਸ ਤਰ੍ਹਾਂ ਦਾ ਕੀ ਨੁਸਖਾ, ਕੀ ਫਾਰਮੂਲਾ ਜੀ?
ਫਰੂਕੀ ਸਾਹਿਬ, ਅੱਜ ਆਪਾਂ ਲੀਵਰ ਫੈਟੀ ਤੇ ਗੱਲ ਕਰਾਂਗੇ ਵੀ ਫੈਟੀ ਲੀਵਰ ਨਾਲ ਤੋਂ ਪੂਰੀ ਦੁਨੀਆ ਜਿਹੜੀ ਪਰੇਸ਼ਾਨ ਹੈਗੀ ਹੈ, ਵੀ ਫੈਟੀ ਲੀਵਰ ਜਦ ਹੋ ਜਾਂਦਾ ਤੇ ਪ੍ਰੋਬਲਮ ਬਹੁਤ ਜ਼ਿਆਦਾ ਬੋਡੀ ਦੇ ਵਿੱਚ ਅੱਗੇ ਵਧਣੀ ਸ਼ੁਰੂ ਹੋ ਜਾਂਦੀ। ਪਹਿਲਾਂ ਲੀਵਰ ਫੈਟੀ ਹੁੰਦਾ, ਫਿਰ ਇਸ ਤੋਂ ਅੱਗੇ ਜਾ ਕੇ ਪ੍ਰੋਬਲਮ ਬੋਡੀ ਦੇ ਵਿੱਚ ਆਉਂਦੀ ਹੈ, ਜਾਂ ਕਿਸੇ ਦਾ ਕੋਲੇਸਟ੍ਰੋਲ ਵੱਧ ਰਿਹਾ, ਜਾਂ ਕਿਸੇ ਜੋੜਾਂ 'ਚ ਦਰਦ ਹੋ ਰਹੀ ਹੈ, ਜਾਂ ਕਿਸੇ ਗੈਸ ਤੇਜ਼ਾਬ ਬਣ ਰਹੀ ਹੈ, ਜਾਂ ਕਿਸੇ ਦਾ ਸਿਰ ਦਰਦ ਹੋ ਰਿਹਾ, ਉਹ ਲੀਵਰ ਫੈਟੀ ਦਾ ਕਾਰਨ ਹੀ ਇਹ ਚੀਜ਼ਾਂ ਆਉਂਦੀਆਂ।
ਜੀ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਵੀਡੀਓ ਦੀ ਸ਼ੁਰੂਆਤ ਕਰੀਏ, ਵੀਡੀਓ ਨੂੰ ਅੱਗੇ ਵਧਾਈਏ, ਸਾਨੂੰ ਤੁਸੀਂ ਦੱਸ ਸਕਦੇ ਹੋ ਕਿ ਚਲੋ ਤੁਹਾਨੂੰ ਤੇ ਪਤਾ ਲੱਗ ਜਾਂਦਾ, ਰਿਪੋਰਟਾਂ ਕਰਵਾ ਲੈਂਦੇ ਹੋ ਤੁਸੀਂ, ਜਿਹੜੇ ਰਿਪੋਰਟਾਂ ਨਹੀਂ ਕਰਵਾਉਂਦੇ ਆ, ਕਈ ਵਾਰ ਤਾਂ ਤੁਸੀਂ ਚਿਹਰਾ ਦੇਖ ਕੇ ਵੀ ਦੱਸ ਦਿੰਦੇ ਹੋ ਵੀ ਤੁਹਾਡਾ ਭਾਈ ਸਾਹਿਬ ਫੈਟੀ ਲੀਵਰ ਹੈ, ਤੇ ਪਤਾ ਕਿਵੇਂ ਲੱਗਦਾ ਜੀ? ਜਾਂ ਸਾਨੂੰ ਘਰ ਦੇ ਵਿੱਚ ਜਿਹੜੇ ਇਸ ਵੇਲੇ ਸਾਡੇ ਭੈਣਾਂ, ਸਾਡੇ ਭਰਾ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਡਾ ਲੀਵਰ ਫੈਟੀ ਹੋਣ ਕਰਕੇ ਤਾਂ ਨਹੀਂ ਸਾਨੂੰ ਜਿਹੜੀਆਂ ਪ੍ਰੋਬਲਮਾਂ ਦਿੱਕਤ ਆ ਰਹੀਆਂ?
ਹਾਂਜੀ ਫਰੂਕੀ ਸਾਹਿਬ, ਇਹਦੇ ਕੁਝ ਲੱਛਣ ਵੀ ਹੁੰਦੇ ਆ। ਆਪਾਂ ਲੱਛਣ ਦੀ ਗੱਲ ਕਰ ਲਈਏ ਤੇ ਵੈਸੇ ਅਸੀਂ ਰਿਪੋਰਟ ਨਹੀਂ ਲੀਵਰ ਦੀ ਕਰਵਾਉਂਦੇ। ਕਈ ਵਾਰੀ ਫਰੂਕੀ ਸਾਹਿਬ ਇਹ ਵੀ ਹੁੰਦਾ ਵੀ ਰਿਪੋਰਟ ਨਾਰਮਲ ਹੁੰਦੀ ਆ, ਪਰ ਉਹਦੇ 'ਚ ਲੀਵਰ ਫੈਟੀ ਦੇ ਲੱਛਣ ਹੁੰਦੇ ਆ, ਉਹ ਪੇਸ਼ੈਂਟ ਲੀਵਰ ਫੈਟੀ ਦਾ ਸ਼ਿਕਾਰ ਹੁੰਦਾ। ਅਸੀਂ ਜ਼ਿਆਦਾਤਰ ਉਹਦੇ ਲੱਛਣ ਹੀ ਦੇਖਦੇ ਆ, ਜਾਂ ਲੋਕਾਂ ਨੂੰ ਆਪਾਂ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਜਿਹੜੇ ਲੀਵਰ ਫੈਟੀ ਦੇ ਕੀ ਕੀ ਅਲਾਮਤਾਂ ਹੁੰਦੀਆਂ। ਉਹਦੇ ਵਿੱਚ ਫਰੂਕੀ ਸਾਹਿਬ ਤੋਂ ਪਹਿਲਾਂ ਜਿਹੜੀ ਭੁੱਖ ਘੱਟ ਜਾਂਦੀ ਆ, ਵੀ ਭੁੱਖ ਘੱਟ ਜਾਣੀ ਜਾਂ ਬਿਲਕੁਲ ਨਾ ਲੱਗਣੀ, ਕਬਜ਼, ਪੇਟ 'ਚ ਗੈਸ, ਖੱਟੇ ਡਕਾਰ, ਜਿੱਦਾਂ ਐਨਰਜੀ ਸਰੀਰ ਦੀ ਲੋ ਹੋ ਜਾਣੀ, ਅਨੀਮੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਖੂਨ ਘੱਟ ਹੈ, ਬਵਾਸੀਰ, ਇਹ ਸਾਰੇ ਲੱਛਣ ਜਿਹੜੇ ਹੈਗੇ ਆ ਲੀਵਰ ਫੈਟੀ ਵੱਲ ਇਸ਼ਾਰਾ ਕਰਦੇ ਵੀ ਤੁਹਾਡਾ ਲੀਵਰ ਫੈਟੀ ਹੈ। ਜਾਂ ਜਦ ਆਪਾਂ ਬਲੱਡ ਟੈਸਟ ਕੋਈ ਕਰਵਾਉਂਦੇ ਆ, ਉਹਦੇ ਵਿੱਚ ਫਿਰ ਨਿਊਟ੍ਰੀਸ਼ਨ ਦੀ ਕਮੀ ਮਹਿਸੂਸ ਹੁੰਦੀ ਹੈ, ਜਿੱਦਾਂ ਦੇ ਵਿੱਚ vitamin D, vitamin B twelve, iron, ਉਹਦੀ ਡੈਫੀਸ਼ੀਐਂਸੀ ਜਦੋਂ ਆਪਾਂ ਨੂੰ ਸਾਹਮਣੇ ਆਉਂਦੀ ਹੈ, ਉਹ ਵੀ ਲੀਵਰ ਫੈਟੀ ਦੇ ਕਾਰਨ ਹੀ ਫਰੂਕੀ ਸਾਹਿਬ ਜਿਹੜੇ ਨਿਊਟ੍ਰੀਸ਼ਨ ਵੈਲਿਊ ਜਿਹੜੀ ਬੋਡੀ ਦੇ ਵਿੱਚ ਘੱਟ ਜਾਂਦੀ ਹੈ।
ਪਰ ਡਾਕਟਰ ਸਾਹਿਬ, ਇਸ ਵੇਲੇ ਤੇ ਅਸੀਂ ਕਹਿ ਲਈਏ ਕਿ ਇਹ ਜਿਹੜੀ ਫੈਟੀ ਲੀਵਰ ਦੀ ਦਿੱਕਤ ਪਰੇਸ਼ਾਨੀ ਹੈ, ਲੋਕਾਂ ਨੇ ਬੜਾ ਤੰਗ ਕੀਤਾ ਹੋਇਆ ਹੈ। ਮਤਲਬ ਲੋਕਾਂ ਨੂੰ ਇੰਨਾ ਜ਼ਿਆਦਾ ਤੰਗ ਕੀਤਾ ਹੋਇਆ ਕਿ ਡਾਕਟਰਾਂ ਨੂੰ ਖੁਦ ਨਹੀਂ ਸਮਝ ਆ ਰਿਹਾ ਕਿ ਇਹ ਫੈਟੀ ਲੀਵਰ ਹੁਣ ਹੋ ਕਿਉਂ ਰਿਹਾ। ਪਹਿਲਾਂ ਤਾਂ ਬਹੁਤ ਸਾਰੀਆਂ ਤੁਸੀਂ ਪ੍ਰੋਬਲਮਾਂ ਤੋਂ ਬਾਅਦ ਕਹਿ ਦਿੰਦੇ ਸੀ ਜੀ ਚਲੋ ਇਹ ਤਲਿਆ ਹੋਇਆ ਖਾ ਰਿਹਾ, ਚਲੋ ਜੀ ਇਹ ਸ਼ਰਾਬ ਪੀ ਰਿਹਾ ਹੈ, ਚਲੋ ਜੀ ਇਹਦਾ ਨੀਂਦ ਡਿਸਟਰਬ ਹੈ, ਇਸ ਕਰਕੇ। ਅੱਜ ਕੱਲ੍ਹ ਤਾਂ ਜਿਹੜਾ ਵੀ ਬੰਦਾ ਕਰਾ ਲਵੇ ਜੀ ਉਹੀ ਫੈਟੀ ਲੀਵਰ, ਜਿਹੜਾ ਬੰਦਾ ਕਰਾ ਲਵੇ ਉਹ ਕਰਵਾਉਣ ਦਰਦ ਪੱਥਰੀ ਦਾ ਹੁੰਦਾ, ਸਕੈਨ ਸੈਂਟਰ ਪਹੁੰਚਦਾ ਤੇ ਸਕੈਨ ਸੈਂਟਰ ਪਹੁੰਚ ਕੇ ਪਤਾ ਲੱਗਦਾ ਜੀ ਸਕੈਨ ਸੈਂਟਰ ਵਾਲਿਆਂ ਨੇ ਗਿਫਟ ਫੈਟੀ ਲੀਵਰ ਦੇਤਾ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜਿਹੜਾ ਲੀਵਰ ਫੈਟੀ ਦੀ ਜੀ ਗੱਲ ਕਰੀਏ, ਅੰਕੜਿਆਂ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਪੈਂਹਠ ਪਰਸੈਂਟ ਤੋਂ ਪਲੱਸ ਜਿਹੜੇ ਇਹਦੇ ਪੇਸ਼ੈਂਟ ਹੈਗੇ ਜਿਹਨਾਂ ਦਾ ਲੀਵਰ ਫੈਟੀ।
ਪੈਂਹਠ ਪਰਸੈਂਟ ਜੀ?
ਬਿਲਕੁਲ ਜੀ ਬਿਲਕੁਲ, ਕੁਛ ਅਜੇ ਟੈਸਟ ਨਹੀਂ ਕਰਵਾ ਰਹੇ, ਕੁਛ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ। ਲਗਭਗ ਪੈਂਹਠ ਪਰਸੈਂਟ ਜਿਹੜਾ ਲੋਕਾਂ ਦਾ ਭਾਰਤ ਦੇ ਵਿੱਚ ਲੀਵਰ ਫੈਟੀ ਆ। ਇਸ ਤੋਂ ਇਹਦੇ ਵਿੱਚ ਇੱਕ ਇਸ ਤਰ੍ਹਾਂ ਦੇ ਪੇਸ਼ੈਂਟ ਵੀ ਸ਼ਾਮਲ ਹੈ ਜਿਨ੍ਹਾਂ ਨੂੰ ਹੈਪੇਟਾਈਟਸ ਬੀ ਆ, ਸੀ ਆ, ਕਾਲਾ ਪੀਲੀਆ, ਉਹ ਵੀ ਇਹਦੇ ਵਿੱਚ ਸ਼ਾਮਲ ਹੈ। ਇਹ ਵੀ ਲਗਭਗ ਲੀਵਰ ਫੈਟੀ ਨਾਲ ਜੁੜਿਆ ਰੋਗ ਹੁੰਦਾ।
ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਇਹ ਕਿਤੇ ਸਿਰਫ ਇੰਡੀਆ ਦੇ ਵਿੱਚ ਹੀ, ਬਾਹਰ ਜਿਹੜੇ ਲੋਕ ਹੈਗੇ ਨੇ ਉਹਨਾਂ 'ਚ ਵੀ ਫੈਟੀ ਲੀਵਰ ਹੈ? ਕਿਤੇ ਸਾਡੇ ਵਾਲੇ ਪਾਸੇ ਤਾਂ ਨਹੀਂ ਇਹ ਹੈਗਾ ਇਹ?
ਨਹੀਂ ਨਹੀਂ ਫਰੂਕੀ ਸਾਹਿਬ, ਬਾਹਰ ਵੀ ਬਹੁਤ ਜ਼ਿਆਦਾ ਲੀਵਰ ਫੈਟੀ ਦੇ ਲੋਕ ਸ਼ਿਕਾਰ ਹਨ। ਜੇ ਅਮਰੀਕਾ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜੀ ਵੱਡੀ ਹੈ ਕੰਟਰੀ ਹੈ, ਇਹ ਪਾਵਰਫੁਲ ਕੰਟਰੀ ਮੰਨੀ ਜਾਂਦੀ ਅਮਰੀਕਾ, ਉਹਦੇ ਵਿੱਚ ਵੀ ਲਗ ਲਗਭਗ ਪੰਦਰਾਂ ਮਿਲੀਅਨ ਜਿਹੜੇ ਲੋਕ ਹੈਗੇ ਲੀਵਰ ਫੈਟੀ ਦਾ ਸ਼ਿਕਾਰ ਹੈ। ਬਹੁਤ ਜ਼ਿਆਦਾ ਵੱਡਾ ਪੰਦਰਾਂ ਮਿਲੀਅਨ ਲੋਕ ਜਿਹੜੇ ਲੀਵਰ ਫੈਟੀ ਦਾ ਸ਼ਿਕਾਰ ਹੈ ਅਮਰੀਕਾ ਦੇ ਵਿੱਚ।
ਪੰਦਰਾਂ ਮਿਲੀਅਨ ਲੋਕ,
ਉਹਨਾਂ ਵਿੱਚ ਕੁਝ ਤਾਂ ਇਦਾਂ ਜਿਵੇਂ ਹੁਣ ਆਪਾਂ ਅਲਕੋਹਲ ਨੂੰ ਕਾਰਨ ਮੰਨ ਲੈਂਦੇ ਹਾਂ, ਪਰ ਅਲਕੋਹਲ ਉਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਕੋਈ ਪੱਚੀ ਪਰਸੈਂਟ ਲੋਕ ਅਲਕੋਹਲ ਪੀਂਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਵੀ ਇਹਨਾਂ ਦਾ ਅਲਕੋਹਲ ਦਾ ਸੇਵਨ ਕਰਦੇ ਤੇ ਲੀਵਰ ਫੈਟੀ ਹੈ। ਪਝੱਤਰ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ ਤੇ ਉਹ ਉਹਨਾਂ ਦਾ ਵੀ ਲੀਵਰ ਫੈਟੀ, ਉਹਨਾਂ ਵਿੱਚ ਬੱਚੇ ਨੇ, ਕੁਝ ਬਜ਼ੁਰਗ ਨੇ, ਉਹ ਵੀ ਸ਼ਾਮਲ ਨੇ ਜੀ।
ਜੀ ਜੀ। ਅੱਛਾ, ਮੇਨ ਕਾਰਨ ਤੁਸੀਂ ਤੁਹਾਡੇ ਤਜਰਬੇ ਮੁਤਾਬਕ ਲੀਵਰ ਫੈਟੀ ਹੋਣ ਦਾ, ਜਿਹੜਾ ਤੁਹਾਡੇ ਕੋਲ ਲੋਕ ਇੱਥੇ ਆਉਂਦੇ ਨੇ, ਮੈਂ ਤੁਹਾਡੇ ਮਰੀਜ਼ਾਂ ਦੀ ਗੱਲ ਕਰਦਾ, ਬਹੁਤ ਲੰਮਾ ਤਜਰਬਾ ਤੁਹਾਨੂੰ ਫੈਟੀ ਲੀਵਰ ਵਾਲੇ ਮਾਮਲੇ 'ਚ ਹੈ, ਲੀਵਰ ਵਾਲੇ ਮਾਮਲੇ 'ਚ ਖਾਸ ਕਰਕੇ ਹੈ, ਉਹਨਾਂ ਨਾਲ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਤਾਂ ਤੁਹਾਨੂੰ ਕੀ ਮਤਲਬ ਲੱਗਦਾ ਵੀ ਇਹਦਾ ਫੈਟੀ ਲੀਵਰ ਕਿਉਂ ਜ਼ਿਆਦਾਤਰ ਲੋਕਾਂ ਨੂੰ ਹੋ ਰਿਹਾ?
ਹਾਂਜੀ ਫਰੂਕੀ ਸਾਹਿਬ, ਜਿਨ੍ਹਾਂ ਦਾ ਹੁਣ ਆਪਾਂ ਅੱਗੇ ਵੀ ਗੱਲ ਕੀਤੀ, ਪਝੱਤਰ ਪਰਸੈਂਟ ਲੋਕ ਜਿਹੜੇ ਸ਼ਰਾਬ ਨਹੀਂ ਪੀਂਦੇ ਉਹਨਾਂ ਦਾ ਲੀਵਰ ਫੈਟੀ ਹੈਗਾ। ਉਹਨਾਂ ਦਾ ਕਾਰਨ ਫਰੂ- ਫਰੂਕੀ ਸਾਹਿਬ ਜਿੱਦਾਂ ਜੰਕ ਫੂਡ ਆ, ਤਲੀਆਂ ਚੀਜ਼ਾਂ ਹੋ ਗਈਆਂ, ਫਰਾਈਡ ਡੀਪ ਫਰਾਈ ਚੀਜ਼ਾਂ ਜਦੋਂ ਖਾਣੀਆਂ, ਉਹਦੇ ਨਾਲ ਲੀਵਰ ਫੈਟੀ ਹੋ ਜਾਂਦਾ। ਤੇ ਜਿੱਦਾਂ ਜਦੋਂ ਲੀਵਰ ਫੈਟੀ ਹੋ ਜਾਂਦਾ, ਜਦੋਂ ਜਿਹੜੇ ਬੰਦੇ ਦਾ ਉਸ ਤੋਂ ਅੱਗੇ ਆਪਾਂ ਕਹਿੰਦੇ ਨੇ ਜੀ ਇਹਨੂੰ ਕੈਲਸਟ੍ਰੋਲ ਆ, ਸ਼ੂਗਰ ਆ, ਇਹ ਵੋ, ਜਾਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਫਰੂਕੀ ਸਾਹਿਬ ਹਿਸਟਰੀ ਆ ਵੀ ਜੇ ਕੁਝ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਕੈਲਸਟ੍ਰੋਲ ਆ, ਜਾਂ ਜਿੱਦਾਂ ਹਾਰਟ ਡਿਜ਼ੀਜ਼ ਆ, ਕੈਂਸਰ ਆ, ਕਿਡਨੀ ਦੇ ਰੋਗ ਆ, ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਸਡਨ ਡੈਥ ਹੋਈ ਹੋਵੇ, ਉਸ ਦਾ ਇੱਕ ਕਾਰਨ ਫਰੂਕੀ ਸਾਹਿਬ ਇਹ ਵੀ ਮੰਨਿਆ ਜਾਂਦਾ ਵੀ ਉਹਦਾ ਲੀਵਰ ਫੈਟੀ ਹੋ ਸਕਦਾ। ਲੀਵਰ ਫੈਟੀ ਦੇ ਕਾਰਨ ਇਹ ਅਲਾਮਤਾਂ ਜ਼ਰੂਰ ਆਉਂਦੀਆਂ ਬੋਡੀ ਦੇ ਵਿੱਚ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਡਾਕਟਰ ਸਾਹਿਬ, ਤੁਸੀਂ ਤਾਂ ਸਾਨੂੰ ਡਰਾ ਰਹੇ ਹੋ ਵੀ ਜੇ ਤੁਹਾਡਾ ਲੀਵਰ ਫੈਟੀ ਹੈ ਤਾਂ ਤੁਹਾਨੂੰ ਅਚਾਨਕ ਮੌਤ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਕਿਸੇ ਕਾਰਨ ਕਰਕੇ।
ਬਿਲਕੁਲ ਜੀ ਬਿਲਕੁਲ, ਪਹਿਲਾਂ ਲੀਵਰ ਫੈਟੀ ਹੁੰਦਾ ਫਰੂਕੀ ਸਾਹਿਬ, ਉਸ ਤੋਂ ਅੱਗੇ ਜਦੋਂ ਆਪਣੇ ਬਾਡੀ ਦੇ ਵਿੱਚ ਐਨਰਜੀ ਲੋ ਹੁੰਦੀ ਹੈ, ਜਾਂ ਆਪਾਂ ਕਹਿ ਦਿੰਦੇ ਆਪਾਂ ਵੀ ਇਹਦੇ ਬਲੋਕੇਜ ਜਾਂ ਹਾਰਟ ਬਲੋਕੇਜ ਹੋ ਰਹੀ ਹੈ, ਜਾਂ ਨਸਾਂ ਦੀਆਂ ਕਮਜ਼ੋਰ ਹੋ ਰਹੀਆਂ, ਵੈਰੀਕੋਜ਼ ਵੇਨਸ ਹੋ ਰਹੀਆਂ, ਹੌਲੀ ਹੌਲੀ ਕਰਕੇ ਡੈਥ ਦਾ ਕਾਰਨ ਬਣਦਾ, ਇੱਕੋ ਦਮ ਨਹੀਂ ਬਣਦਾ ਹੈਗਾ।
ਜੇ ਆਪਾਂ ਕੈਲਸਟ੍ਰੋਲ ਦੀ ਗੱਲ ਕਰੀਏ, ਹੁਣ ਕੈਲਸਟ੍ਰੋਲ ਨੂੰ ਘਟਾਉਣ 'ਚ ਪੂਰੀ ਦੁਨੀਆ ਲੱਗੀ, ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ। ਇਹਨੂੰ ਵਾਰ-ਵਾਰ ਘਟਾਵਾਂਗੇ ਫਿਰ ਅਪ ਹੋ ਜਾਏਗਾ, ਇਹਦੇ ਕਾਰਨ ਤੇ ਤਾਂ ਆਪਾਂ ਨੂੰ ਜਾਣਾ ਪਏਗਾ ਹੀ ਨਾ।
ਅੱਛਾ, ਫੈਟੀ ਲੀਵਰ ਕਰਕੇ ਵੀ ਕੋਲੇਸਟ੍ਰੋਲ ਵੱਧ ਸਕਦਾ ਜੀ ਡਾਕਟਰ ਸਾਹਿਬ?
ਵੱਧ ਜਾਂਦਾ ਜੀ ਫਰੂਕੀ ਸਾਹਿਬ, ਬਿਲਕੁਲ ਵੱਧਦਾ, ਹੰਡਰਡ ਪਰਸੈਂਟ। ਤੁਹਾਨੂੰ ਮੈਂ ਪ੍ਰੂਫ ਦੇ ਦਿੰਦਾ। ਜਦੋਂ ਆਪਣਾ ਲੀਵਰ ਫੈਟੀ ਹੁੰਦਾ, ਉਹਦੇ ਵਿੱਚ ਐਕਸਟਰਾ ਫੈਟ ਭਰ ਜਾਂਦੀ ਆ।
ਠੀਕ ਹੈ।
ਐਕਸਟਰਾ ਫੈਟ ਜਦੋਂ ਭਰ ਜਾਂਦੀ ਹੈ, ਜਦੋਂ ਉਹਦੇ ਤੋਂ ਓਵਰ ਹੋ ਜਾਂਦੀ, ਫਿਰ ਅੱਗੇ ਉਹ ਬਲੱਡ ਦੇ ਵਿੱਚ ਭੇਜ ਦਿੰਦਾ। ਜਦੋਂ ਬਲੱਡ ਦੇ ਵਿੱਚ ਐਕਸਟਰਾ ਫੈਟ ਚਲੀ ਗਈ, ਉਹ ਕੈਲਸਟ੍ਰੋਲ ਦਾ ਰੂਪ ਧਾਰਨ ਕਰ ਲੈਂਦੀ ਹੈ, ਫਿਰ ਕੈਲਸਟ੍ਰੋਲ ਵੱਧ ਜਾਂਦਾ ਉਹਦੇ ਨਾਲ।
ਮਤਲਬ ਫਿਰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਅਸੀਂ, ਮਤਲਬ ਫੈਟੀ ਲੀਵਰ ਨੂੰ ਅੱਜ ਕੱਲ੍ਹ ਕਹਿ ਦਿੰਦੇ ਨੇ ਜੀ, ਡਾਕਟਰ ਦਾ ਡਾਇਲੌਗ ਹੈ, ਜਿਹੜੇ ਸਾਡੇ ਮਾਡਰਨ ਮੈਡੀਕਲ ਸਾਇੰਸ ਦੀ ਪ੍ਰੈਕਟਿਸ ਕਰਦੇ ਨੇ ਐਲੋਪੈਥੀ, ਉਹ ਕਹਿ ਦਿੰਦੇ ਨੇ ਜੀ ਕੋਈ ਗੱਲ ਨਹੀਂ, ਫੈਟੀ ਲੀਵਰ ਹੈ ਹਰੇਕ ਦੇ ਹੀ ਹੈ, ਮੇਰਾ ਵੀ ਹੈ, ਕੋਈ ਨਹੀਂ, ਕੁਝ ਨਹੀਂ ਹੁੰਦਾ। ਮਤਲਬ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ।
ਦੇਖਣ ਨੂੰ ਸੁਣਨ ਨੂੰ ਮਿਲਦਾ ਜੀ, ਉਹ ਆਪ ਹੀ ਪੇਸ਼ੈਂਟ ਆ ਕੇ ਕਹਿੰਦੇ ਸੀ, ਡਾਕਟਰ ਦਿਖਾਇਆ ਸੀ, ਉਹ ਕਹਿੰਦੇ ਸਭ ਦਾ ਲੀਵਰ ਫੈਟੀ ਦੇਖ, ਇਹਦੇ ਵਿੱਚ ਇਹਦਾ ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ ਫਰੂਕੀ ਸਾਹਿਬ, ਮੈਂ ਇੱਕ ਗੱਲ ਜ਼ਰੂਰ ਕਹਿ ਦੇਣਾ, ਜੇ ਤੁਸੀਂ ਲੰਬੀ ਉਮਰ ਕਹਿੰਦੇ ਹੋ ਸਾਡੀ ਸੌ ਸਾਲ ਤੱਕ ਉਮਰ ਹੋ ਜਾਵੇ, ਤੇ ਉੱਥੋਂ ਤੱਕ ਤੁਹਾਨੂੰ ਲਿਜਾ ਕੇ ਲਿਜਾਊਗਾ ਤਾਂ ਲੀਵਰ ਹੀ ਲਿਜਾਊਗਾ, ਅਦਰਵਾਈਜ਼ ਜੇ ਲੀਵਰ ਫੈਟੀ ਹੋ ਗਿਆ ਫਿਰ ਤੁਸੀਂ ਨਹੀਂ ਪਹੁੰਚ ਸਕਦੇ ਸੌ ਸਾਲ ਦੀ ਉਮਰ ਤੱਕ। ਹਾਂਜੀ,
ਓਕੇ। ਅੱਛਾ, ਤੇ ਡਾਕਟਰ ਸਾਹਿਬ ਫਿਰ ਲੀਵਰ ਦਾ ਧਿਆਨ ਅਸੀਂ ਕਿਵੇਂ ਰੱਖ ਸਕਦੇ ਹਾਂ? ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਅਗਰ ਲੀਵਰ ਸਭ ਤੋਂ, ਕਿਉਂਕਿ ਸਾਡੇ ਸਰੀਰ ਦਾ ਇੰਜਨ ਹੈ ਲੀਵਰ, ਜਿਹੜਾ ਸਾਡੇ ਸਰੀਰ ਨੂੰ ਸਾਰੇ ਨੂੰ ਖਿੱਚੀ ਫਿਰਦਾ, ਤੇ ਇਹ ਫਿਰ ਇਹਦਾ ਧਿਆਨ ਕਿਵੇਂ ਰੱਖਿਆ ਜਾ ਸਕਦਾ?
ਇਹਦਾ ਫਰੂਕੀ ਸਾਹਿਬ ਖਾਣ ਪੀਣ ਦਾ ਮੇਨ ਧਿਆਨ ਰੱਖਣਾ ਚਾਹੀਦਾ। ਜੇ ਆਪਾਂ ਇਹ ਨਹੀਂ ਕਹਿੰਦੇ ਅਸੀਂ ਘੱਟ ਖਾਓ, ਬਾਕੀ ਸਵੇਰ ਤੁਸੀਂ ਪੂਰੀ ਤਰ੍ਹਾਂ ਐਨਰਜੀ ਵਾਲਾ ਖਾਣਾ ਖਾਓ, ਫੁੱਲ ਪਲੇਟ ਭਰ ਕੇ ਖਾਓ, ਪਰ ਦੁਪਹਿਰ ਵੇਲੇ ਉਸ ਤੋਂ ਘੱਟ ਕਰ ਦਿਓ, ਤੇ ਲਾਈਟ ਸ਼ਾਮ ਨੂੰ ਬਿਲਕੁਲ ਲਾਈਟ ਖਾਣਾ ਜਿਹੜਾ ਖਾਣਾ ਚਾਹੀਦਾ, ਜਿਹੜਾ ਹਲਕਾ ਫੁਲਕਾ, ਜਿਹੜਾ ਰਾਤ ਨੂੰ ਬਿਲਕੁਲ ਹਜਮ ਹੋ ਜਾਵੇ, ਤੇ ਕਿਸੇ ਤਰ੍ਹਾਂ ਲੀਵਰ ਫੈਟੀ ਹੋਣ ਦੇ ਚਾਂਸ ਨਹੀਂ ਰਹਿੰਦੇ।
ਮਤਲਬ ਉਹੀ ਡਾਇਲੌਗ ਜਿਹਨੂੰ ਕਹਿੰਦੇ ਵੀ ਸਵੇਰੇ ਨੂੰ ਰਾਜਿਆਂ ਵਾਂਗੂ ਬ੍ਰੇਕਫਾਸਟ ਕਰੋ ਤੇ ਸ਼ਾਮ ਨੂੰ ਫਕੀਰਾਂ ਵਾਂਗੂ ਖਾਓ।
ਬਿਲਕੁਲ ਬਿਲਕੁਲ ਇਹੀ ਬਿਲਕੁਲ ਸਹੀ ਗੱਲ ਤੁਸੀਂ ਕਹਿ ਦਿੱਤੀ ਆ ਵੀ ਪਹਿਲੋਂ ਰਾਜਾ ਸਵੇਰੇ ਰਾਜਿਆਂ ਵਾਂਗੂ ਖਾਓ, ਪਰ ਸ਼ਾਮ ਨੂੰ ਫਕੀਰਾਂ ਵਾਂਗੂ ਖਾਓ, ਜਿੱਦਾਂ ਬਿਲਕੁਲ ਲਾਈਟ ਵੇਟ ਖਾਣਾ ਜਿਹੜਾ।
ਲਾਈਟ।
ਹਾਂਜੀ ਹਾਂਜੀ।
ਜੀ ਜੀ। ਪਰ ਡਾਕਟਰ ਸਾਹਿਬ ਬਹੁਤ ਵਾਰ ਕਹਿੰਦੇ ਨੇ ਵੀ ਜੀ ਕਿ ਜੀ ਜੇ ਰਾਤ ਨੂੰ ਜੀ ਅਸੀਂ ਰੱਜ ਕੇ ਨਾ ਖਾਈਏ ਜੀ ਸਾਡੀ health ਨੂੰ ਪ੍ਰੋਬਲਮ ਆਉਂਦੀ ਹੈ, ਇਦਾਂ ਦੀ ਕੋਈ ਦਿੱਕਤ ਹੁੰਦੀ ਹੈ ਜੀ?
ਨਹੀਂ ਨਹੀਂ, ਜਦੋਂ ਆਪਾਂ ਸੁਬਾਹ ਹੀ ਫਰੂਕੀ ਸਾਹਿਬ ਰੱਜ ਕੇ ਖਾ ਲਿਆ, ਫਿਰ ਰਾਤ ਨੂੰ ਤਾਂ ਲਾਈਟ ਖਾਵਾਂਗੇ ਤੇ ਬਿਲਕੁਲ ਠੀਕ ਰਹੇਗਾ।
ਮਤਲਬ ਜਿਹਦੀ ਨਿਊਟ੍ਰੀਸ਼ਨ ਹੈਗੀ ਅਸੀਂ ਸਵੇਰੇ ਸਵੇਰੇ ਲੈ ਲਈ,
ਬਿਲਕੁਲ ਸਵੇਰੇ ਲੈ ਲਈ, ਉਹਦਾ ਮਤਲਬ ਇਹ ਆ ਵੀ ਸਾਰਾ ਦਿਨ ਅਸੀਂ ਕੰਮ ਕੀਤਾ, ਤੁਰੇ ਫਿਰਦੇ ਰਹੇ ਆ, ਬੈਠੇ ਰਹੇ ਆ, ਜਾਂ ਫਿਰ ਉਹ ਖਾਣਾ ਬਿਲਕੁਲ ਹਜਮ ਹੋ ਜਾਂਦਾ, ਉਹਦੇ ਰਸ ਬਣ ਜਾਂਦੇ ਆ ਤੇ ਐਨਰਜੀ ਬਣ ਜਾਂਦੀ ਆ। ਰਾਤ ਨੂੰ ਲਾਈਟ ਖਾਵਾਂਗੇ ਤਾਂ ਬਿਲਕੁਲ ਨਾ ਕੋਈ ਥੋੜਾ ਹੀ ਖਾਵਾਂਗੇ ਤਾਂ ਉਹ ਬਿਲਕੁਲ ਜਿਹੜਾ ਹੈਗਾ ਕੰਮ ਚੱਲ ਜਾਏਗਾ ਜੀ।
ਚੱਲ ਚੱਲ ਜਾਏ ਜੀ। ਜੀ।
ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ ਇੱਕ ਹੋਰ ਫਿਰ ਮਾਮਲਾ ਹੈਗਾ ਜੀ, ਅੱਜ ਕੱਲ੍ਹ ਜਦੋਂ ਨਾ ਫੈਟੀ ਲੀਵਰ ਹੁੰਦਾ, ਫੈਟੀ ਲੀਵਰ ਨਾਲ ਉਹ ਕਹਿੰਦੇ ਨੇ ਜੀ ਗ੍ਰੇਡ ਵਨ ਹੈ, ਗ੍ਰੇਡ ਟੂ ਹੈ, ਤੇ ਹੁਣ ਤਾਂ ਜੀ ਥ੍ਰੀ ਹੋ ਗਿਆ, ਹੁਣ ਤਾਂ ਜੀ ਇਹ ਲੀਵਰ ਸਰੋਸਿਸ ਵਾਲੇ ਪਾਸੇ ਚਲਿਆ ਗਿਆ, ਉਹ ਕੀ ਚੀਜ਼ ਹੈ ਜੀ?
ਇਹ ਫਰੂਕੀ ਸਾਹਿਬ ਗ੍ਰੇਡ ਹੋਣ ਦੇਣ ਲੱਗੇ, ਵੈਸੇ ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਹੈਗਾ, ਜ਼ਿਆਦਾਤਰ ਇਹਦੇ ਲੋੜ ਨਹੀਂ ਪੈਂਦੀ। ਜਿੱਦਾਂ ਭੁੱਖ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਸਮਝ ਲਓ ਗ੍ਰੇਡ ਵਨ 'ਚ ਚਲੇ ਗਏ ਆਪਾਂ।
ਠੀਕ ਹੈ।
ਜਦੋਂ ਬਿਲਕੁਲ ਹੀ ਨਹੀਂ ਲੱਗ ਰਹੀ, ਗੈਸ ਤੇਜ਼ਾਬ ਬਣ ਰਿਹਾ, ਉਹ ਗ੍ਰੇਡ ਟੂ 'ਚ ਚਲੇ ਗਏ ਆਪਾਂ।
ਜਦੋਂ ਆਪਾਂ ਪਾਣੀ ਪੀਂਦੇ ਉਹਦਾ ਵੀ ਤੇਜ਼ਾਬ ਬਣ ਕੇ ਸਾਨੂੰ ਉੱਪਰ ਖੱਟੇ ਡਕਾਰ ਉਲਟੀਆਂ ਆ ਰਹੀਆਂ, ਤਾਂ ਸਮਝ ਲਓ ਅਸੀਂ ਲੀਵਰ ਕੈਂਸਰ ਵੱਲ ਨੂੰ ਮੂਵ ਹੋ ਰਹੇ ਹਾਂ। ਕੋਈ ਇਹਦੇ ਵਿੱਚ ਵੱਡੀਆਂ ਰਿਪੋਰਟਾਂ ਦੀ ਲੋੜ ਨਹੀਂ ਹੁੰਦੀ, ਸਾਹਮਣੇ ਬਿਲਕੁਲ ਪਤਾ ਲੱਗ ਜਾਂਦਾ ਜੀ ਕਿਹੜੀ ਸਟੇਜ ਤੇ ਪੇਸ਼ੈਂਟ।
ਤੁਹਾਡਾ ਤੁਹਾਡਾ ਨੁਸਖਾ ਇਹ ਕੰਮ ਕਰੇਗਾ ਜੀ?
ਪੂਰਾ ਕੰਮ ਕਰੇਗਾ ਜੀ। ਦੇਖੋ ਅੰਮ੍ਰਿਤ ਸਮਾਨ ਚੀਜ਼ਾਂ ਅੱਜ ਜਿਹੜੇ ਕੈਮਰੇ ਤੇ ਲਿਆਂਦੀਆਂ ਹੈਗੀਆਂ, ਕੋਈ ਦੇਖ ਕੇ ਇਹ ਨਹੀਂ ਕਹਿ ਸਕਦਾ ਵੀ ਇਹ ਤੁਸੀਂ ਗਲਤ ਕਹਿ ਰਹੇ ਹੋ, ਲੀਵਰ ਨੂੰ ਇਹ ਜਿਹੜੀਆਂ ਚੀਜ਼ਾਂ ਠੀਕ ਨਹੀਂ ਕਰ ਸਕਦੀਆਂ।
ਠੀਕ ਹੈ,
ਇਹ ਤਿੰਨੇ ਚੀਜ਼ਾਂ ਫਰੂਕੀ ਸਾਹਿਬ, ਇਸ ਤੋਂ ਉੱਪਰ ਲੀਵਰ ਨੂੰ ਠੀਕ ਕਰਨ ਵਾਸਤੇ ਕੋਈ ਵੀ ਅੱਜ ਤੱਕ ਜੜੀ ਬੂਟੀ ਨਹੀਂ ਬਣੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਮਤਲਬ ਤੁਸੀਂ ਕਹਿੰਦੇ ਵੀ ayurveda ਦੀ ਜਿਹੜੀ ਜਾਨ ਹੈਗੀਆਂ ਨੇ ਲੀਵਰ ਵਾਲੇ ਮਾਮਲੇ 'ਚ, ਇਹ ਤਿੰਨ ਜੜੀ ਬੂਟੀਆਂ ਨੇ। ਕੀ ਕਰਨਾ ਜੀ ਇਹਨਾਂ ਦਾ?
ਬਿਲਕੁਲ ਬਿਲਕੁਲ। ਹਾਂਜੀ, ਇਹ ਇਹ ਫਰੂਕੀ ਸਾਹਿਬ ਜਿੱਦਾਂ ਦੇਖੋ ਹੁਣ ਆਹ ਹੈਗਾ ਵਾ ਕਾਲਮੇਘ, ਕਾਲਮੇਘ ਤੋਂ ਅੱਗੇ ਆ ਗਿਆ ਜੀ ਸਭ ਤੋਂ ਪਾਵਰਫੁਲ ਚੀਜ਼ ਜਿਹੜੀ ਭੂਮੀ ਆਮਲਾ।
ਠੀਕ ਹੈ,
ਭੂਮੀ ਆਮਲਾ ਤੋਂ ਉੱਤੇ ਫਰੂਕੀ ਸਾਹਿਬ ਦੁਨੀਆ ਦੇ ਉੱਤੇ ਕੋਈ ਲੀਵਰ ਠੀਕ ਕਰਨ ਵਾਲੀ ਚੀਜ਼ ਨਹੀਂ ਹੈਗੀ। ਸਭ ਤੋਂ ਉੱਤੇ ਭੂਮੀ ਆਮਲਾ, ਇਸ ਤੋਂ ਅੱਗੇ ਆ ਗਿਆ ਦੀ ਕੁਟਕੀ।
ਠੀਕ ਹੈ,
ਤੇ ਇਹ ਤਿੰਨੇ ਚੀਜ਼ਾਂ ਦਾ ਆਪਾਂ ਬਰਾਬਰ ਮਾਤਰਾ 'ਚ ਲੈ ਲੈਣੀ ਹੈ ਤੇ ਆਪਾਂ ਬਣਾ ਕੇ ਵੀ ਦਰਸ਼ਕਾਂ ਨੂੰ ਨੁਸਖਾ ਦੱਸ ਦੇਵਾਂਗੇ।
ਠੀਕ ਹੈ, ਠੀਕ
ਇਹਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ।
ਠੀਕ,
ਪਾਊਡਰ ਬਣਾਉਣ ਤੋਂ ਬਾਅਦ ਫਰੂਕੀ ਸਾਹਿਬ ਇੱਕ ਚਮਚੇ ਦਾ ਸੁਬਾਹ ਖਾਲੀ ਪੇਟ ਲੈਣਾ, ਪਾਣੀ ਨਾਲ, ਕੋਸੇ ਪਾਣੀ ਨਾਲ ਲੈ ਲਓ ਜਾਂ ਤਾਜ਼ੇ ਪਾਣੀ ਨਾਲ ਲੈ ਲਓ, ਮੁੜ ਕੇ ਸਾਰਾ ਦਿਨ ਨਹੀਂ ਲੈਣਾ ਹੈਗਾ ਤੇ ਅੱਧਾ ਘੰਟਾ ਕੁਛ ਨਹੀਂ ਖਾਣਾ।
ਜੀ ਜੀ।
ਲੀਵਰ ਫੈਟੀ ਨੂੰ ਬਿਲਕੁਲ ਠੀਕ ਕਰ ਦੇਗਾ ਜੀ।
ਤੇ ਡਾਕਟਰ ਸਾਹਿਬ, ਬਹੁਤ ਲੋਕ ਕਹਿੰਦੇ ਨੇ ਵੀ ਤੁਸੀਂ ਬੂੰਦਾਂ ਦਿੱਤੀਆਂ ਸੀ, ਉਹ ਬੂੰਦਾਂ ਨਾਲ ਵੀ ਸਾਡਾ ਲੀਵਰ ਠੀਕ ਹੋ ਗਿਆ, ਉਹ ਕਿਹੜੀਆਂ ਬੂੰਦਾਂ ਨੇ ਜੀ?
ਬੂੰਦਾਂ ਦਾ ਫਰੂਕੀ ਸਾਹਿਬ ਕਮਾਲ ਦਾ ਰਿਜ਼ਲਟ ਹੈ। ਬੂੰਦਾਂ ਦਾ ਦੁਨੀਆ ਤੇ ਇਸ ਵੇਲੇ ਜਿੱਥੇ ਜਿੱਥੇ ਅਸੀਂ ਭੇਜ ਰਹੇ ਹਾਂ, ਹੁਣ ਕੈਨੇਡਾ ਅਮਰੀਕਾ ਮੈਡੀਸਨ ਜਾ ਰਹੀ ਹੈ, ਉਹ ਕਹਿੰਦਾ ਸਵਾਦ ਆ ਗਿਆ ਜੀ। ਅਸੀਂ ਤਾਂ ਸਾਰੀ ਉਮਰ ਕਦੇ ਰੋਟੀ ਨਹੀਂ ਚੱਜ ਨਾਲ ਖਾਧੀ, ਇੱਕ ਰੋਟੀ ਖਾਣੇ ਤੇਜ਼ਾਬ ਬਣ ਜਾਂਦਾ ਸੀ ਤੇ ਦੋ ਚੌਂ ਦਿਨਾਂ ਦੇ ਵਿੱਚ ਭੁੱਖ ਲੱਗਣੀ ਸ਼ੁਰੂ ਹੋ ਗਈ। ਉਹ ਇਹਨਾਂ ਅਰਕਾਂ ਦਾ ਕਮਾਲ ਹੁੰਦਾ, ਜਿੱਦਾਂ ਹੁਣ ਕਾਲਮੇਘ ਅਰਕ ਹੈਗਾ, ਇਹਨਾਂ ਦੇ ਇਹਨਾਂ ਤਿੰਨਾਂ ਚੀਜ਼ਾਂ ਦੇ ਅਰਕ ਵੀ ਅਸੀਂ ਦਿਖਾ ਰਹੇ ਦਰਸ਼ਕਾਂ ਨੂੰ।
ਠੀਕ ਹੈ, ਅੱਛਾ,
ਆਹ ਦੇਖੋ, ਆਹ ਭੂਮੀ ਆਮਲਾ ਦਾ ਅਰਕ ਹੈਗਾ, ਤੀਸਰਾ ਸਾਡਾ ਜਿਹੜਾ ਕੁਟਕੀ ਦਾ ਅਰਕ ਹੈਗਾ ਜੀ।
ਠੀਕ ਹੈ,
ਇਹ ਬਿਲਕੁਲ ਹੰਡਰਡ ਪਰਸੈਂਟ ਜਿਹੜੀ ਸਾਇੰਟੀਫਿਕ ਦਵਾਈ ਹੈਗੀ ਹੈ ਲੀਵਰ ਦੀ। ਇਹ ਕਿਸੇ ਨੂੰ ਭੁੱਖ ਨਾ ਲੱਗਦੀ ਹੋਵੇ, ਗੈਸ ਬਣ ਰਹੀ ਹੋਵੇ, ਕਈ ਕਈ ਸਾਲਾਂ ਤੋਂ ਜਿਹੜੇ ਪੇਸ਼ੈਂਟ ਕਹਿ ਰਹੇ ਸਾਨੂੰ ਤਾਂ ਤੇਜ਼ਾਬ ਬਣਨੋਂ ਨਹੀਂ ਹਟਿਆ ਸੀ, ਤਾਂ ਹੁਣ ਇੱਕ ਕੈਪਸੂਲ ਦੇ ਜਾਂ ਤਿੰਨ ਤਿੰਨ ਕੈਪਸੂਲ ਖਾ ਰਹੇ ਆ, ਉਹਨੂੰ ਦਿਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਬਿਲਕੁਲ ਕਵਰ ਕਰੇਗਾ ਫਰੂਕੀ ਸਾਹਿਬ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਇਹ ਇਸੇ ਤਰੀਕੇ ਨਾਲ ਭੇਜਦੇ ਹੋ ਜਾਂ ਕਿਵੇਂ?
ਨਹੀਂ ਫਰੂਕੀ ਸਾਹਿਬ, ਇਹ ਤਾਂ ਫਿਰ ਆਪਣੇ ਕੋਲ ਲੂਜ਼ ਹੈਗੇ ਨਾ।
ਠੀਕ ਹੈ,
ਅਸੀਂ ਆਹ ਦੇਖੋ ਕਿੱਟ ਬਣਾਈ ਹੈਗੀ, ਇਹਦੇ ਵਿੱਚ ਫਿਰ ਲੀਵਰ ਫੈਟੀ ਦੀ ਕਿੱਟ ਆ।
ਠੀਕ ਹੈ,
ਇਹ ਸਾਰੇ ਅਰਕੇ ਦੇ ਵਿੱਚ ਹੀ ਅਸੀਂ ਯੂਜ਼ ਕੀਤੇ ਹੁੰਦੇ ਆ। ਫਿਰ ਅਸੀਂ ਥੋੜ੍ਹਾ ਇਹ ਦੇਖ ਲੈਣਾ ਹੁੰਦਾ ਪੇਸ਼ੈਂਟ ਦਾ ਵਨ ਗ੍ਰੇਡ ਤੇ ਆ ਲੀਵਰ ਫੈਟੀ, ਟੂ ਤੇ ਆ, ਇੱਕ ਥਰਡ ਤੇ ਆ, ਅਸੀਂ ਕਿੰਨੀ ਡੋਜ਼ ਦੇਣੀ ਹੈਗੀ ਹੈ।
ਠੀਕ ਹੈ, ਠੀਕ ਹੈ।
ਪੂਰੀ ਪੈਮਾਨੇ ਨਾਲ ਫਿਰ ਅਸੀਂ ਡੋਜ਼ ਦਿੰਦੇ ਆ। ਤੇ ਫਰੂਕੀ ਸਾਹਿਬ, ਜਿੱਦਾਂ ਹੁਣ ਆਪਾਂ ਗਠੀਏ ਦਾ ਜਾਂ ਸ਼ੂਗਰ ਦਾ ਜਾਂ ਪੇਸ਼ੈਂਟ ਕਿੰਨੇ ਠੀਕ ਕੀਤੇ ਹੁਣ ਤੱਕ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸਲੋ ਟਾਈਮ ਲੱਗਦਾ, ਠੀਕ ਹੋ ਜਾਂਦਾ ਤਿੰਨਾਂ ਮਹੀਨਿਆਂ 'ਚ ਬਿਲਕੁਲ। ਪਰ ਆਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਲੀਵਰ ਫੈਟੀ ਨਾਲ ਕਿਸੇ ਨੂੰ ਭੁੱਖ ਨਾ ਲੱਗਦੀ ਹੋਵੇ, ਅੱਜ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਮੈਂ ਕਹਿ ਦਿੰਦਾ, ਜੇ ਦਸਾਂ ਸਾਲਾਂ ਤੋਂ ਪੰਦਰਾਂ ਸਾਲਾਂ ਤੋਂ ਲੀਵਰ ਖਰਾਬ ਆ, ਉਹ ਕਹਿੰਦੇ ਤੇਜ਼ਾਬ ਮਾਰਿਆ, ਬਿਲਕੁਲ ਭੁੱਖ ਨਹੀਂ ਲੱਗ ਰਹੀ, ਅਸੀਂ ਵੀਕਨੈਸ ਆ ਚੁੱਕੀ ਹੈ, ਜੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਪ੍ਰੋਬਲਮ ਸੋਲਵ ਨਾ ਹੋਵੇ ਤੇ ਮੈਂ ਬੈਠਾ ਇੱਥੇ, ਜੋ ਮਰਜ਼ੀ ਹਰਜਾਨਾ ਦੇਣ ਨੂੰ ਤਿਆਰ ਆ।
ਕਿਆ ਮਤਲਬ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿੰਨਾ ਮਰਜ਼ੀ ਫੈਟੀ ਲੀਵਰ ਹੋਵੇ, ਉਹ ਰਿਕਵਰ ਹੋਣਾ ਸ਼ੁਰੂ ਹੋ ਜਾਏਗਾ।
ਬਿਲਕੁਲ ਬਿਲਕੁਲ। ਪੰਦਰਾਂ ਦਿਨ ਬਾਅਦ ਫਰੂਕੀ ਸਾਹਿਬ ਆ ਕੇ ਕਹਿੰਦੇ ਵੀ ਡਾਕਟਰ ਸਾਹਿਬ ਸਵਾਦ ਆ ਗਿਆ, ਵੀ ਅੱਗੇ ਕਦੇ ਸਾਨੂੰ ਅੱਜ ਤੱਕ ਰੋਟੀ ਨਹੀਂ ਖਾ ਕੇ ਦੇਖੀ ਤੇ ਅਸੀਂ ਤਾਂ ਖਾਣਾ ਖਾਣ ਲੱਗ ਗਏ ਹਾਂ, ਕਿਸੇ ਤਰ੍ਹਾਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ, ਗੈਸ ਤੇਜ਼ਾਬ ਸਾਡਾ ਬਿਲਕੁਲ ਠੀਕ ਹੋ ਗਿਆ, ਬੋਡੀ ਦੇ ਵਿੱਚ ਐਨਰਜੀ ਵੀ ਵਾਪਸ ਆਉਣੀ ਸ਼ੁਰੂ ਹੋ ਗਈ। ਲੀਵਰ ਫੈਟੀ ਤਾਂ ਛੱਡੋ ਫਰੂਕੀ ਸਾਹਿਬ, ਇਹ ਤਾਂ ਜਿਹੜੀ ਕਿੱਟ ਹੈਗੀ ਨਾ ਸਾਡੀ, ਆਪਾਂ ਲੀਵਰ ਕੈਂਸਰ ਦੀ ਗੱਲ ਕੀਤੀ, ਲੀਵਰ ਸੋਰਾਇਸਿਸ ਦੀ ਗੱਲ ਕੀਤੀ, ਉਹਦੇ ਤੇ ਵੀ ਪੂਰਾ ਅਸਰ ਦਿਖਾਏਗੀ। ਤਿੰਨ ਮਹੀਨੇ ਦੇ ਵਿੱਚ ਵਿੱਚ ਉਹ ਚਾਹੇ ਰਿਪੋਰਟ ਕਰਾ ਲੈਣ, ਲੀਵਰ ਕੈਂਸਰ ਛੱਡ ਕੇ ਲੀਵਰ ਵਨ ਗ੍ਰੇਡ ਤੋਂ ਵੀ ਬਿਲਕੁਲ ਨਾਰਮਲ ਤੇ ਆ ਜਾਏਗਾ। ਹਾਂਜੀ
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਸਾਨੂੰ ਦੱਸ ਦਿਓ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਜੀ ਹੁਣ।
ਹਾਂਜੀ ਹਾਂਜੀ ਫਰੂਕੀ ਸਾਹਿਬ, ਤੁਹਾਨੂੰ ਇਹਦੇ ਵਿੱਚ ਨਾ ਆਪਾਂ ਅੱਗੇ ਵੀ ਦੱਸਿਆ, ਬਰਾਬਰ ਮਾਤਰਾ 'ਚ ਲੈ ਲੈਣਾ ਹੈਗਾ ਤਿੰਨੇ ਚੀਜ਼ਾਂ।
ਬਰਾਬਰ ਮਾਤਰਾ ਦੇ ਵਿੱਚ ਕੁਟਕੀ, ਭੂਮੀ ਆਵਲਾ ਤੇ ਕਾਲਮੇਘ।
ਹਾਂਜੀ, ਕਾਲਮੇਘ, ਭੂਮੀ ਆਂਵਲਾ ਤੇ ਕੁਟਕੀ, ਇਹਨਾਂ ਨੂੰ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ। ਚਾਹੇ ਤੁਸੀਂ ਪੀਸ ਕੇ ਆਪਾਂ ਜ਼ਿਆਦਾ ਵੀ ਲੈ, ਸੌ ਸੌ ਗ੍ਰਾਮ ਵੀ ਲੋਕ ਲੈ ਕੇ ਆਪਣਾ ਬਣਾ ਕੇ ਰੱਖ ਲੈਣੇ, ਖਰਾਬ ਨਹੀਂ ਹੁੰਦਾ ਫਰੂਕੀ ਸਾਹਿਬ।
ਠੀਕ ਹੈ
ਇਹਨੂੰ ਪੀ ਪੀਸ ਕੇ ਆਪਾਂ ਰੱਖ ਲਈਏ ਤੇ ਬਾਅਦ ਦੇ ਵਿੱਚ ਇਹਨੂੰ ਇੱਕ ਚਮਚਾ ਜਿਹੜਾ ਕਿਸੇ ਕੰਟੇਨਰ ਜਾਂ ਜਾਰ ਦੇ ਵਿੱਚ ਭਰ ਕੇ ਰੱਖ ਲਈਏ।
ਜੀ। ਜੀ ਜੀ, ਤੁਸੀਂ ਆਪਣਾ ਹਿੱਸਾ ਵੀ ਪਾ ਦਿਓ ਜੀ ਥੋੜਾ ਬਹੁਤ ਨੁਸਖੇ ਫਾਰਮੂਲੇ 'ਚ।
ਆਹ ਦੇਖੋ। ਹਾਂਜੀ ਹਾਂਜੀ, ਪਾ ਦਿਓ ਪਾ ਦਿਓ। ਇਹ ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਪਾ ਕੇ ਤੇ ਇਹਨੂੰ ਆਪਾਂ ਹੈਗਾ ਜਿਹੜਾ,
ਠੀਕ ਹੈ ਜੀ। ਤਾਂ ਬੜਾ ਸੌਖਾ ਜਿਹਾ ਨੁਸਖਾ ਜੀ, ਫਿਰ ਇੱਕ ਵਾਰ 'ਚ ਹੀ ਬਣਾ ਕੇ ਰੱਖਿਆ ਜਾ ਸਕਦਾ ਜੀ?
ਹਾਂਜੀ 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 ਮੈਂ ਤਾਂ ਕਹਿੰਦਾ ਸਗੋਂ ਸੌ ਸੌ ਗ੍ਰਾਮ ਤਿੰਨੇ ਚੀਜ਼ਾਂ ਲੈ ਕੇ ਤੇ ਇਹਨੂੰ ਗ੍ਰਾਈਂਡ ਕਰਕੇ ਰੱਖ ਲਓ ਤੇ ਕੰਟੇਨਰ ਜਾਰ 'ਚ ਭਰ ਕੇ ਰੱਖ ਲਓ ਤੇ ਬਸ ਇਹਨੂੰ ਇਸ ਤਰ੍ਹਾਂ ਦੇਖੋ, ਮੈਂ ਇਸ ਤਰ੍ਹਾਂ ਮਿਕਸ ਕਰ ਲੈਣਾ ਹੈਗਾ।
ਠੀਕ ਹੈ, ਠੀਕ ਹੈ।
ਚਲੋ ਬਿਲਕੁਲ ਪਾਊਡਰ ਬਣ ਜਾਵੇ, ਫਿਰ ਇਹਨੂੰ ਆਪਾਂ ਰੱਖ ਲੈਣਾ ਸਾਂਭ ਕੇ। ਆਹ ਦੇਖੋ, ਇਹਨੂੰ ਬਿਲਕੁਲ ਬਰੀਕ ਕਰ ਲੈਣਾ ਹੈਗਾ ਇਹਨੂੰ।
ਕੀ ਬਾਤ ਹੈ, ਕੀ ਬਾਤ ਹੈ।
ਲਓ ਜੀ, ਇਹ ਹੁਣ ਮਿਕਸਚਰ ਬਣ ਗਿਆ ਤੇ ਇਹਨੂੰ ਆਪਾਂ ਫਿਰ ਇਦਾਂ ਕੌਲੀ 'ਚ ਕੱਢ ਲੈਂਦੇ ਆ। ਆਹ ਦੇਖੋ, ਇਸ ਤੋਂ ਵੀ ਇਸ ਤੋਂ ਵੀ ਆਪਾਂ ਇਹਨੂੰ ਬਰੀਕ ਕਰ ਸਕਦੇ ਆ।
ਠੀਕ ਹੈ,
ਆਹ ਦੇਖੋ, ਹੁਣ ਇਹਨੂੰ ਆਪਾਂ ਕੱਢ ਲੈਣਾ ਹੈਗਾ ਕੌਲੀ ਦੇ ਵਿੱਚ।
ਮਤਲਬ ਹੋਰ ਵੀ ਅਸੀਂ ਰਿਫਾਈਨ ਕਰ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਰੀਕ ਕਰ ਸਕਦੇ ਹਾਂ।
ਚਲੋ ਟਾਈਮ ਘੱਟ ਹੈ, ਸਾਨੂੰ ਟਾਈਮ ਘੱਟ ਹੁੰਦਾ ਸਾਡੇ ਕੋਲ, ਇਸ ਕਰਕੇ ਆਪਾਂ ਨੁਸਖਾ ਜ਼ਰੂਰ ਬਣਾ ਕੇ ਦਿਖਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਪਣੇ ਕੋਲ ਟਾਈਮ ਘੱਟ ਆ, ਫਿਰ ਜ਼ਿਆਦਾ ਟਾਈਮ ਲੱਗੂਗਾ, ਦਰਸ਼ਕ ਵੀ ਕਾਹਲੇ ਪਏ ਦੇ ਸਾਨੂੰ ਜਲਦੀ ਜਲਦੀ ਨੁਸਖਾ ਬਣਾ ਕੇ ਦੱਸੋ, ਤੁਸੀਂ ਟਾਈਮ ਬਹੁਤ ਵੇਸਟ ਕਰਦੇ ਹੋ, ਆਮ ਹੀ ਕਹਿ ਦਿੰਦੇ। ਆ ਦੇਖੋ, ਇਹਨੂੰ ਹੋਰ ਬਰੀਕ ਕਰ ਲੈਣਾ ਤੇ ਇਹਦੀ ਡੋ
ਪਰ ਸਾਡੀ ਕੋਸ਼ਿਸ਼ ਡਾਕਟਰ ਸਾਹਿਬ ਹੁੰਦੀ ਹੈ ਕਿ ਚਲੋ ਟਾਈਮ ਇੱਕ ਅੱਧਾ ਮਿੰਟ ਜ਼ਿਆਦਾ ਲੱਗ ਜੇ, ਪਰ ਜਾਣਕਾਰੀ ਜਿਹੜੀ ਉਹ ਪ੍ਰੋਪਰ ਜਾਵੇ।
ਬਿਲਕੁਲ ਬਿਲਕੁਲ, ਇਹਨੂੰ ਇਸ ਤੋਂ ਵੀ ਬਰੀਕ ਕਰਕੇ ਤੇ ਬਸ ਇਸ ਤਰ੍ਹਾਂ ਫਰੂਕੀ ਸਾਹਿਬ ਇੰਨਾ ਕੁ ਲੈਣਾ ਬਸ ਇੱਕ ਚਮਚ।
ਇੱਕ ਚਮਚੇ ਨਾਲ ਗੱਲ ਬਣ ਜਾਏਗੀ ਜੀ ਗੱਲ?
ਬਿਲਕੁਲ ਬਿਲਕੁਲ, ਇੱਕ ਚਮਚ ਸਵੇਰੇ ਖਾਲੀ ਪੇਟ ਲੈ ਲੈਣਾ, ਕੋਸੇ ਪਾਣੀ ਨਾਲ ਲੈ ਲਓ, ਤਾਜ਼ੇ ਨਾਲ ਲੈ ਲਓ।
ਠੀਕ ਹੈ,
ਬਾਅਦ ਚ ਅੱਧਾ ਘੰਟਾ ਕੁਝ ਨਹੀਂ ਖਾਣਾ ਹੈਗਾ, ਬਾਅਦ ਚ ਤੁਸੀਂ ਰੋਟੀ ਖਾ ਸਕਦੇ ਹੋ ਤੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ।
ਠੀਕ ਹੈ। ਕਿਆ ਕਿਆ ਬਾਤ ਹੈ, ਕਿਆ ਬਾਤ ਹੈ ਡਾਕਟਰ ਸਾਹਿਬ, ਬਹੁਤ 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 ਸ਼ੁਕਰੀਆ ਤੁਹਾਡਾ।
ਇੰਨਾ ਪਾਵਰਫੁਲ ਨੁਸਖਾ ਹੈ।
ਬੜਾ ਲੀਵਰ ਤੋਂ ਜਿਹੜੇ ਪੇਟ ਤੋਂ ਪਰੇਸ਼ਾਨ ਨੇ, ਕਿਸੇ ਨੂੰ ਗੈਸ ਬਣ ਰਿਹਾ ਹੈ, ਕਿਸੇ ਨੂੰ ਖੱਟੇ ਡਕਾਰ ਆ ਰਹੇ ਨੇ, ਕਿਸੇ ਨੂੰ ਕੌੜੇ ਡਕਾਰ ਆ ਰਹੇ ਨੇ, ਕਿਸੇ ਨੂੰ ਗੁਲਾਬ ਜਾਮਣਾ ਮਿੱਠੀਆਂ ਖਾ ਕੇ ਤੇ ਡਕਾਰ ਕੌੜ ਕੌੜੇ ਆਈ ਜਾਂਦੇ ਨੇ ਡਾਕਟਰ ਸਾਹਿਬ।
ਹਾਂਜੀ ਹਾਂਜੀ
ਤੇ ਮੈਨੂੰ ਲੱਗਦਾ ਕਿ ਇਹ ਨੁਸਖਾ ਫਾਰਮੂਲਾ ਕਾਫੀ ਹੱਦ ਤੱਕ ਉਹਨਾਂ ਲੋਕਾਂ ਨੂੰ ਆਰਾਮ ਦੇ ਸਕਦਾ ਹੈ। ਜੀ
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਆਪਾਂ ਲੀਵਰ ਨੂੰ ਬਚਾ ਲਿਆ ਤਾਂ ਸਮਝ ਲਓ ਆਪਣੀ ਜ਼ਿੰਦਗੀ ਬਚਾ ਲਈ, ਹਜ਼ਾਰਾਂ ਰੋਗਾਂ ਤੋਂ ਆਪਾਂ ਬਚ ਸਕਦੇ ਹਾਂ। ਬਾਕੀ ਜੇ ਨੁਸਖਾ ਜੇ ਜੇ ਕਿਸੇ ਕੋਲ ਟਾਈਮ ਨਹੀਂ ਹੈਗਾ ਤਾਂ ਫਿਰ ਇਹ ਵੀ ਆਪਣੇ ਜਿਹੜੇ ਅਰਕ ਨੇ ਇਹ ਨੈਚੁਰਲ ਹੁੰਦੇ, ਵਿੱਚ ਕੋਈ ਸਟੇਰਾਇਡ ਕੈਮੀਕਲ ਨਹੀਂ ਹੁੰਦਾਗਾ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਵੀ ਲੀਵਰ ਨੂੰ ਫੈਟੀ ਨੂੰ ਜਿਹੜੇ ਅਰਕ ਕੰਮ ਕਰਦੇ, ਹੋਰ ਕੋਈ ਦਵਾਈ ਲੀਵਰ ਫੈਟੀ ਨੂੰ ਨਹੀਂ ਕੰਮ ਠੀਕ ਕਰ ਸਕਦੀ। ਬੜੇ ਮਰੀਜ਼ ਫਰੂਕੀ ਸਾਹਿਬ, ਹਜ਼ਾਰਾਂ ਮਰੀਜ਼ ਠੀਕ ਕਰ ਦਿੱਤੇ ਸੀ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਲਈ ਤੇ ਆਪਣਾ ਸਮਾਂ ਕੱਢ ਕੇ ਇਹ ਨੁਸਖਾ ਫਾਰਮੂਲਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਵਾਸਤੇ।
ਹਾਂਜੀ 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 ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ
ਜੀ। ਸੋ ਹਮੇਸ਼ਾ ਦੀ ਤਰ੍ਹਾਂ ਕੁਝ ਕੁ ਲੋਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਡਾਕਟਰ ਸਾਹਿਬ ਕੋਲੋਂ ਆਪਣਾ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਕੋਲ ਕੰਸਲਟ ਕਰਨ ਆਪਣੀਆਂ ਵੱਖ-ਵੱਖ ਬਿਮਾਰੀਆਂ। ਹੁਣ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਨੇ ਤੇ health care electro homeopathy clinic ਦੇ ਵਿੱਚ ਉਹਨਾਂ ਦਾ ਤਜਰਬਾ ਕੀ ਹੈ ਔਰ ਕਿਸ ਤਰੀਕੇ ਨਾਲ ਉਹਨਾਂ ਨੂੰ ਇੱਥੇ ਆ ਕੇ ਕਾਫੀ ਹੱਦ ਤੱਕ ਜਿਹੜੇ ਫਰਕ ਪਿਆ। ਬਾਪੂ ਜੀ ਬੈਠੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਜੀ, ਸੰਗਲੇ ਤੋਂ।
ਕਿੱਥੋਂ ਆਏ ਹੋ? ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਬਲਮ ਮੇਰੇ ਨਾ ਦਿਮਾਗ 'ਚ ਨੁਕਸ ਸੀ ਤੇ ਤਿੰਨ ਖੁਰਾਕਾਂ ਰੋਜ਼ ਦੇ ਖਾਂਦਾ ਸੀ, ਪਿਆ ਰਹਿੰਦੇ ਸੀ, ਉੱਠਿਆ ਨਹੀਂ ਜਾਂਦਾ ਸੀ, ਰਾਤ ਤਰਸ ਤਰਸ ਕਰਦੇ ਰਹਿੰਦੇ।
ਅੱਛਾ ਜੀ,
ਅਤੇ ਮੈਂ ਐਡ ਵੇਖੀ ਭਾਜੀ ਦੀ ਅਤੇ ਮੈਂ ਸਵੇਰੇ ਫੌਰਨ ਆਇਆ।
ਅੱਛਾ ਜੀ,
ਮੈਂ ਅਠਾਰਾਂ ਦਿਨ ਦੋ ਵੀ ਖਾਂਦੇ ਨੂੰ ਅਤੇ ਮੈਨੂੰ ਫਰਕ ਬਹੁਤ ਜ਼ਿਆਦਾ ਪੈ ਗਿਆ। ਹੁਣ ਫਿਰ ਵੀਹ ਦਿਨ ਖਾ ਕੇ ਹੁਣ ਕੱਲ੍ਹ ਫਿਰ ਲੈ ਗਿਆ, ਸਾਰਾ ਸਰੀਰ ਦੁਖਣੋਂ ਹਟ ਗਿਆ। ਦਿਮਾਗ ਦਾ ਮਾੜਾ ਮਾੜਾ ਰਹਿ ਗਿਆ, ਖੁਰਾਕ ਕਰਤੀ ਦਿਮਾਗ ਤਿੰਨਾਂ ਤੋਂ।
ਅੱਛਾ।
ਨੀਂਦ ਨਹੀਂ ਆਉਂਦੀ ਤੇ ਨੀਂਦ ਵਾਲੀ ਵੀ ਸਹੀ ਕੰਮ।
ਨਹੀਂ ਬਾਪੂ, ਜਿਹਦਾ ਦਿਮਾਗ ਖਰਾਬ ਹੁੰਦਾ ਤਾਂ ਮੰਨਦੇ ਨਹੀਂ ਹੈਗਾ ਪਹਿਲਾਂ ਤਾਂ, ਤੁਸੀਂ ਮੰਨ ਵੀ ਰਹੇ ਹੋ।
ਇੱਥੇ ਉਹ ਐਂ ਤਾਂ ਕਰਦੇ ਸਾਰਾ ਬਟਨ ਨਹੀਂ ਵੱਜਦੇ, ਨਾ ਕੱਪੜਾ ਪਾਇਆ, ਬਹੁਤ ਜ਼ਿਆਦਾ ਮੂੰਹ ਵੀ ਬਹੁਤ ਜੀਤ ਚੱਕ ਵੱਡੇ ਜਾਂਦੇ ਸੀ।
ਕੰਬਦਾ ਸੀ ਸਰੀਰ? ਕਿਵੇਂ ਕੰਬਦੇ ਕਿਵੇਂ ਸੀ ਹੱਥ?
ਐਂ ਬਟਨ ਨਹੀਂ ਅੱਜ ਮਾੜਾ ਬੇਬਲਮਾ ਰਹਿ ਗਿਆ ਹੁਣ ਜਮਾਂ ਹੀ।
ਅੱਛਾ
ਹਾਂਜੀ, ਬਹੁਤ ਆਰਾਮ ਆਇਆ। ਮੈਨੂੰ ਤਾਂ ਦੋ ਸਾਲ ਹੋ ਗਏ, ਦੋ ਲੱਖ ਰੁਪਈਆ ਲਜਾੜਤਾ। ਲੁਧਿਆਣਾ ਛੇ ਡਾਕਟਰਾਂ ਤੋਂ ਬਾਅਦ ਸੱਤਵਾਂ ਮਿਲਿਆ ਜਿਹੜਾ ਦਿਮਾਗ ਵਾਲਾ, ਅਤੇ ਉਹ ਦਵਾਈ ਖਾ ਖਾ ਕੇ ਸਹੀ ਤਾਂ ਹੋ ਗਿਆ ਮੈਂ, ਅਤੇ ਉਹਦੇ ਨਾਲ ਕਮਜ਼ੋਰ ਹੋ ਗਿਆ ਸਰੀਰ ਬਹੁਤ, ਇਹ ਕੰਮ ਦਾ ਹੱਥ।
ਅੱਛਾ, ਓਏ
ਅਤੇ ਉਹ ਹੁਣ ਦੋ ਖੁਰਾਕਾਂ ਛੱਡਤੀਆਂ, ਇੱਕ ਹੀ ਰਹਿ ਗਈ।
ਹੂੰ,
ਅਤੇ ਉਹ ਇਹ ਦਵਾਈ ਨੇ ਬਹੁਤ ਅਸਰ ਕੀਤਾ ਵੀ ਮੈਂ ਉਦੋਂ ਜਮਾਂ ਤੁਰਿਆ ਫਿਰਦਾ ਆਰਾਮ ਨਾਲ, ਨਹੀਂ ਮੈਂ ਆ ਨਹੀਂ ਸਕਦਾ ਮੰਜੇ ਤਾਂ ਪਿਆ ਰਹਿੰਦਾ ਰਾਤ, ਕੁਰਸੀ 'ਤੇ ਬੈਠਾ ਨਹੀਂ ਜਾਂਦਾ ਮੇਰੇ ਕੋਲ।
ਅੱਛਾ ਅੱਛਾ, ਹੁਣ ਤੁਸੀਂ ਆਪ ਹੀ ਆਏ ਹੋ?
ਆਪ ਆਏ ਜੀ, ਕੱਲ੍ਹ ਹੀ ਆਇਆ ਸੀ ਦਵਾ ਲੈ ਕੇ।
ਕਿਆ ਬਾਤ, ਕਿਆ ਬਾਤ ਹੈ। ਅੱਛਾ, ਜਿਹੜੇ ਤੁਹਾਡੇ ਹਾਣ ਦੇ, ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਆਪਣੀ ਉਮਰ ਅਠਵੰਜਾ ਕੁ ਸਾਲ, ਅਠਾਹਠ ਕੁ ਸਾਲ।
ਅਠਾਹਠ ਸਾਲ ਉਮਰ ਹੈ। ਤੇ ਜਿਹੜੀ ਤੁਹਾਡੇ ਉਮਰ 'ਚ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ, ਕਈ ਵਾਰ ਦਿਮਾਗ ਤੇ ਕੋਈ ਕੀ ਟੈਨਸ਼ਨ ਹੋਈ ਸੀ, ਕੋਈ ਕੀ ਗੱਲ ਕੀ ਹੋਈ ਸੀ?
ਹਾਂ, ਟੈਨਸ਼ਨ ਹੋਈ ਸੀ। ਉਹ ਬਜ਼ੁਰਗਾਂ ਨਾਲ ਜਾਇਦਾਦ ਸੀ ਸਾਰੀ ਜ਼ਮੀਨ, ਅਤੇ ਉਹ ਵੇ ਵੇਚ ਕੇ ਚਲੇ ਸੀ ਆਪਣਾ ਬਰੇਲੀ।
ਟੈਨਸ਼ਨ ਹੋਈ ਸੀ। ਅੱਛਾ ਅੱਛਾ
ਅਤੇ ਉਹ ਮੈਂ ਕਿਹਾ ਮੇਰਾ ਹਿੱਸਾ ਨਾ ਵੇਚੋ, ਪੁੱਛਿਆ ਕਰਨ ਸੀ ਤੋਂ ਉਹਦਾ ਬਾਪੂ ਦੇ ਨਾਂ ਤੇਰਾ ਹਿੱਸਾ ਨਹੀਂ ਲੈ ਸਕਦਾ, ਇਹ ਵਿਕੂਗਾ। ਫਿਰ ਦੋ ਚਾਰ ਹਾਂ ਉਸ ਦਿਨ ਚਾਰ ਦਿਨ ਫਿਰ ਨੀਂਦ ਨਹੀਂ ਆਈ ਅਤੇ ਦਿਮਾਗ ਪੱਟਿਆ ਗਿਆ।
ਅੱਛਾ, ਉਸ ਤੋਂ ਬਾਅਦ ਟੈਨਸ਼ਨ ਪੈ ਗਈ ਫਿਰ। ਅੱਛਾ
ਇਹ ਅੱਠ ਦਸ ਸਾਲ ਤੋਂ ਹੋ ਗਈ ਬਹੁਤ ਜ਼ਿਆਦਾ। ਹੁਣ ਤਾਂ ਇਕੱਲੀ ਬਾਂਹ ਹੀ ਕਰਦੀ ਅਤੇ ਮੂੰਹ ਵੀ ਹਟ ਗਿਆ ਬਹੁਤ ਜ਼ਿਆਦਾ। ਅਤੇ ਡਾਕਟਰ ਸੱਤ ਬਦਲੇ ਸੱਤਵੇਂ ਡਾਕਟਰ ਨੇ ਦੱਸਿਆ, ਬਾਪੂ ਤੇਰਾ ਦਿਮਾਗ ਦਾ ਟਾਈਮ ਖਰਾਬ ਹੋਇਆ।
ਅੱਛਾ,
ਅਤੇ ਉਹ ਅੱਗੇ ਮਿਲ ਮਿਲਦੀ ਦਵਾ ਮੈਨੂੰ ਪੰਦਰਾਂ ਹਜ਼ਾਰ ਦੀ ਅਤੇ ਇਹ ਇੱਥੇ ਮਿਲਦੀ ਹਜ਼ਾਰ ਰੁਪਏ ਸਿਰਫ। ਮੋਗੇ ਮੋਗੇ ਹੀ ਇਕਬਾਲ ਸਿੰਘ, ਅਤੇ ਮੈਨੂੰ ਤਾਂ ਇਹਨਾਂ ਬਚਾ ਤਾ ਜੀ, ਮੈਂ ਹੁਣ ਤੁਰਨ ਫਿਰਨ ਲੱਗ ਗਿਆ ਵਧੀਆ।
ਕਿਆ ਬਾਤ ਹੈ, ਕਿਆ ਬਾਤ ਅੱਛਾ, ਕੀ ਕਹੋਗੇ ਜਿਹੜਾ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਬਾਪੂ ਜੀ?
ਬਹੁਤ ਵਧੀਆ ਬੰਦੇ ਆ ਜੀ, ਦਵਾਈ ਲਓ ਅਤੇ ਆਰਾਮ ਆਉਂਦਾ। ਮੈਨੂੰ ਵੀਹਾਂ ਦਿਨਾਂ ਬਾਅਦ ਤਜਰਬਾ ਹੋਇਆ, ਦੋ ਤਿੰਨ ਸਾਲ ਉਤਰੇ ਮੈਨੂੰ ਜ਼ਬਾਨ ਤੋਂ ਬੋਲਿਆ ਨਹੀਂ ਜਾਂਦਾ, ਐਂ ਕਰਦੀ ਵੀ ਜ਼ਬਾਨ, ਅਤੇ ਹੁਣ ਤਾਂ ਬੇਮਰੂਮੀ ਰਹਿ ਗਈ।
ਅੱਛਾ, ਹੁਣ ਤਾਂ ਸਾਰਾ ਕੁਝ ਸਾਫ਼।
ਸਾਰਾ ਕੁਛ ਸਾਫ਼ ਹੈ ਜੀ, ਬਹੁਤ ਵਧੀਆ ਦਵਾਈ ਇੱਕ ਨੰਬਰ ਦੀ ਨੇ, ਸੀਲ ਬੰਦ।
ਹੂੰ ਹੂੰ
ਇਹ ਨਹੀਂ ਵੀ ਇੱਕੋ ਮਿਲਾਇਆ ਜੋ ਹੋਮਿਓਪੈਥੀ ਵਾਲੇ ਦਿੰਦੇ ਨਾ, ਇੱਕ ਚੀਜ਼ ਪਾ ਦਿੰਦੇ ਬੂੰਦਾਂ ਚਾਰ ਕੁ ਆਹ ਪੀ ਜਾਓ, ਉਹਦੇ ਨਾਲ ਕੀ ਫਰਕ ਪੈਣਾ।
ਹੂੰ
ਇਹ ਅੱਠ ਦਵਾਈਆਂ ਦਿੰਦੇ, ਸਾਰੀਆਂ ਸੀਲ ਬੰਦ, ਕੋਈ ਨਿਕਲੀ ਦਵਾਈ ਨਹੀਂ। ਇਹ ਜੂਸ ਆ ਬਹੁਤ ਵਧੀਆ ਬਣੇ ਜੜੀ ਬੂਟਿਆਂ ਦਾ।
ਜੀ ਜੀ ਜੀ
ਇਹਨਾਂ ਨੇ ਦਵਾਈ ਲਓ ਤਾਂ ਆਰਾਮ ਆਊਗਾ, ਗਰੰਟੀ ਪੱਕੀ ਦਰ।
ਜੀ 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 ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਸਾਰੀ ਗੱਲਬਾਤ ਲਈ। ਸੋ ਕੁਝ ਕੁ ਹੋਰ ਲੋਕ ਵੀ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਤਜਰਬਾ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਕੁ ਲੋਕ ਪਹਿਲੀ ਵਾਰ ਵੀ ਆਏ ਨੇ, ਕੀ ਤਕਲੀਫਾਂ ਕੀ ਦੁੱਖ ਲੈ ਕੇ ਆਏ ਨੇ ਉਹ ਵੀ ਅਸੀਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ ਸਿੰਘ ਜੀ, ਮੋਹਾਲੀ ਤੋਂ ਆਏ ਜੀ।
ਅੱਛਾ, ਕਿੱਥੋਂ ਆਏ ਹੋ? ਮੋਹਾਲੀ ਤੋਂ ਆਏ ਹੋ?
ਹਾਂਜੀ ਹਾਂਜੀ।
ਅੱਛਾ, ਬੜੀ ਦੂਰੋਂ ਖਿੱਚੀਆਂ ਨੇ ਸਪੀਡਾਂ ਤੁਸੀਂ।
ਬਸ ਆਪ ਕੀ ਨੂੰ ਦੇਖੀ ਦੇਖ ਕੇ ਪ੍ਰੋਬਲਮ ਇਹਨਾਂ ਦੀ ਥੋੜ੍ਹੀ ਨਸਾਂ ਦਾ ਪ੍ਰੋਬਲਮ ਹੈ, ਤਾਂ ਸੋਜਸ ਆਉਂਦੀ ਹੈ ਪੈਰਾਂ 'ਤੇ, ਕਮਰ
ਅੱਛਾ ਅੱਛਾ, ਕੀ ਪ੍ਰੋਬਲਮ ਹੈ ਭਾਜੀ?
ਸਵੈਲਿੰਗ ਵਗੈਰਾ ਆਉਂਦੀ ਵੀਰੇ।
ਪ੍ਰੋਬਲਮ ਹੈ, ਕਾਫੀ ਪ੍ਰੋਬਲਮ ਹੈ, ਦੇਖ ਆਈ ਹੋਈ ਨੇ।
ਅੱਛਾ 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 ਅੱਛਾ
ਪਹਿਲੇ ਵਾਰ ਸੁਣ ਕੇ ਆਪਣੇ ਉਹ ਨਿਊਜ਼ ਦੇਖੀ ਆਪ ਜੀ ਦੀ, ਤਾਂ ਆਪਣਾ ਫਿਰ ਦੇਖ ਕੇ।
ਜੀ ਜੀ ਜੀ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਮੈਨੂੰ ਵੀਰੇ ਸਵੈਲਿੰਗ, ਹਾਂਜੀ, ਨਸਾਂ ਦੀ ਦਿੱਕਤ ਹੈ ਜੀ, ਉਹ ਡਾਕਟਰ ਸਾਹਿਬ ਨੂੰ ਦਿਖਾਉਣਾ ਜੀ।
ਅੱਛਾ, ਕੀ ਪ੍ਰੋਬਲਮ ਕੀ ਆਉਂਦੀ ਹੈ?
ਹਾਂਜੀ। ਬਸ ਵੀਰੇ ਬੈਠਿਆ ਨੀ ਜਾਂਦਾ, ਸੁੰਨ ਹੋ ਜਾਂਦਾ, ਜਿਵੇਂ ਸਰੀਰ ਜਾਂ ਨੀਚੇ ਬਹਿੰਦੇ ਹਾਂ ਜਾਂ ਦੇਰ ਤੱਕ ਉਹ ਬੈਠਿਆ ਨੀ ਜਾਂਦਾ ਵੀਰੇ ਫਿਰ।
ਹਾਂਜੀ, ਹੁਣ ਤੇ ਤੁਸੀਂ ਠੀਕ ਚੰਗੇ ਭਲੇ ਬੈਠੇ ਹੋ।
ਹੁਣ ਫਿਰ ਬੱਸ 'ਚ ਬਹੁਤ ਦਿੱਕਤ ਹੋਈ ਜਾਂਦੇ ਜਾਂਦੇ।
ਅੱਛਾ,
ਹਾਂਜੀ, ਕਦੇ ਇੱਧਰ ਪੈਰ ਨੂੰ ਦਰਦ ਹੋਣ ਲੱਗ ਜਾਂਦਾ, ਕਦੇ ਇੱਧਰ ਲੱਤ ਨੂੰ ਦਰਦ ਹੋਣ ਲੱਗ ਜਾਂਦਾ। ਹੁਣ ਡਾਕਟਰ ਸਾਹਿਬ ਨੇ ਸਵੇਰੇ ਫੋਨ ਕੀਤਾ ਸੀ, ਉਹ ਕਹਿੰਦੇ ਆ ਜਾਓ ਤੁਸੀਂ, ਟਾਈਮ ਲੱਗਿਆ ਬਹੁਤ ਜ਼ਿਆਦਾ ਜੀ ਫਿਰ ਵੀ।
ਓਕੇ ਓਕੇ ਜੀ ਜੀ ਜੀ।
ਹਾਂਜੀ।
ਤੁਸੀਂ ਦੇਖੋ ਅਲੱਗ-ਅਲੱਗ, ਚਲੋ ਜਦੋਂ ਤੁਸੀਂ ਠੀਕ ਹੋਏ ਅਗਲੀ ਵਾਰ ਫਿਰ ਤੁਹਾਨੂੰ ਅਸੀਂ ਮਿਲਾਂਗੇ। ਮਾਤਾ ਜੀ, ਜੀ ਜੀ, ਸਾਡੇ ਨਾਲ ਮਾਤਾ ਜੀ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਪੁੱਤ। ਚਰਨਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਫਤਿਹਗੜ੍ਹ ਕੋਰਟਾਣਾ।
ਫਤਿਹਗੜ੍ਹ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਗਠੀਏ ਦੀ ਸ਼ਿਕਾਇਤ ਆ।
ਸ਼ਿਕਾਇਤ ਹੈ। ਪਹਿਲੀ ਵਾਰ ਆਏ ਹੋ?
ਨਹੀਂ ਜੀ, ਅਸੀਂ ਚੌ ਚੌਥੀ ਪੰਜਵੀਂ ਵਾਰ ਆਏ ਹਾਂ।
ਚੌਥੀ ਪੰਜਵੀਂ ਵਾਰ ਆਏ ਹੋ। ਕੀ ਕੋਈ ਫਰਕ ਲੱਗਿਆ?
ਹਾਂਜੀ।
ਕਿੰਨਾ ਕੁ ਫਰਕ ਹੈ ਮਾਤਾ?
ਮੈਨੂੰ ਬਹੁਤ ਫਰਕ ਆ ਹੁਣ ਤਾਂ। ਮੇਰੀ ਢੂਈ ਹਿੱਲੀ ਕਰਕੇ ਮੈਨੂੰ ਤਕਲੀਫ ਹੈਗੀ ਆ, ਗਠੀਏ ਤੋਂ ਲੱਤਾਂ ਬਾਹਾਂ ਤੋਂ ਮੈਥੋਂ ਬਹੁਤ ਮੁਸ਼ਕਲ ਸੀ।
ਅੱਛਾ, ਜਿਵੇਂ ਹੁਣ ਸਾਡੀ ਭੈਣ ਭੈਣ ਦੇ ਹੁਣ ਜੇ ਪ੍ਰੋਬਲਮ ਹੈਗੀ ਹੈ।
ਹਾਂਜੀ।
ਅੱਛਾ, ਲਓ ਜੀ, ਤੁਹਾਡੇ ਵਾਲੀ ਆ ਗਏ ਇਹ ਵੀ, ਇਹਨਾਂ ਨੂੰ ਵੀ ਕਹਿੰਦੇ ਕਿੰਨੇ ਕੁ ਟਾਈਮ 'ਚ ਫਿਰ ਠੀਕ ਹੋ ਗਏ ਤੁਸੀਂ?
ਅਸੀਂ ਹੁਣ ਵੀ ਜਾਨੂੰ ਪਹਿਲੀ ਵਾਰ ਜਦੋਂ ਆਏ, ਥੋੜ੍ਹੇ ਦਿਨਾਂ ਤੋਂ ਫਰਕ ਪੈਣ ਲੱਗ ਪਿਆ ਸੀਗਾ।
ਅੱਛਾ
ਲੱਤਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਲੱਤਾਂ ਹੁਣ ਠੀਕ ਆ।
ਅੱਛਾ, ਤੇ ਮਤਲਬ ਜਦੋਂ ਤੁਸੀਂ ਇਹਨਾਂ ਨੇ ਕੀ ਦਿੱਤਾ ਤੁਹਾਨੂੰ?
ਹਾਂਜੀ। ਸਾਨੂੰ ਹੋਮੋਪੈਥੀ ਦੀ ਦਵਾਈ ਦਿੱਤੀ ਆ, ਬੂੰਦਾਂ ਵਾਲੀ ਆ ਦਾ।
ਉਹ ਬੂੰਦਾਂ ਵਾਲੀ ਵੀ? ਮੈਂ ਤਾਂ ਲੱਗਦਾ ਸੀ ਵੀ ਬੂੰਦਾਂ ਵਾਲੀ ਦਵਾਈ ਨਾਲ ਕੁਝ ਹੋਊਗਾ, ਉਹ ਜਦੋਂ ਉਸ ਤਾਂ ਏਡੇ ਏਡੇ ਮੋਟੇ ਮੋਟੇ ਕੈਪਸੂਲ ਗੋਲੀਆਂ ਖਾ ਲੈਂਦੇ ਬੰਦੇ।
ਉਹ ਹੁਣ ਗੋਲੀਆਂ ਖਾਂਦੇ, ਮੈਂ ਗੋਲੀਆਂ ਵੀ ਬਹੁਤ ਘੱਟ ਖਾ ਕੇ ਕੁਛ ਹੋਮੋਪੈਥੀ ਖਾਧੀ, ਜਿੱਥੋਂ ਦਵਾਈ ਖਾਧੀ ਆ।
ਅੱਛਾ
ਲੁਧਿਆਣੇ ਤੋਂ ਇੱਕ ਦੋ ਵਾਰੀ ਖਾਧੀ ਆ ਮੈਂ ਵੀ ਅੰਗਰੇਜ਼ੀ ਦਵਾਈ ਮੇਰੇ ਨਹੀਂ।
ਅੱਛਾ, ਫਰਕ ਆਇਆ ਨਹੀਂ ਕੋਈ? ਅੱਛਾ, ਫਿਰ ਇੱਥੇ ਕਿੰਨੇਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਕਿਸੇ ਦਿਨ ਹੀ ਫਰਕ ਪੈਣ ਲੱਗ ਪਿਆ।
ਪੰਜੇ ਸੱਤੇ ਦਿਨਾਂ ਬਾਅਦ।
ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਗਠੀਏ ਦੀ?
ਸਤਾਰਾਂ ਅਠਾਰਾਂ ਸਾਲ ਹੋ ਗਏ।
ਓਹੋ, ਫਿਰ ਤਾਂ ਤੁਸੀਂ ਗਠੀਏ ਦੇ ਗੋਲਡਨ ਮਰੀਜ਼ ਬਣ ਗਏ।
ਬਹੁਤ ਬੁਰਾ ਹਾਲ ਆ ਜੀ, ਗੋਡੇ ਵਿੰਗੇ ਹੋਏ ਵੇ ਆ, ਹੱਥਾਂ ਨੂੰ ਸੋਜ ਆਉਂਦੀ ਆ, ਸੌਂਦੇ ਆ ਵੀ ਗੰਢਾਂ ਹੋਈਆਂ ਪਈਆਂ।
ਹੁਣ ਤਾਂ ਫਰਕ ਲੱਗਦਾ ਜੀ।
ਹਾਂਜੀ।
ਠੀਕ ਹੈ ਹੁਣ ਕਿੰਨੇ ਗੰਢਾਂ ਦਾ?
ਹਾਂ ਹਾਂਜੀ।
ਦਾਤੇ ਦੀ ਕਿਰਪਾ ਚਾਹੀਦੀ ਬਾਕੀ, ਸਹੀ ਗੱਲ ਆ।
ਅੱਛਾ, ਡਾਕਟਰ ਸਾਹਿਬ ਨੇ ਕੀ ਕੁਝ ਪਰਹੇਜ਼ ਵੀ ਦੱਸੀ ਸੀ ਤੁਹਾਨੂੰ ਨਾਲ?
ਪਰਹੇਜ਼ ਤਾਂ ਬਸ ਡੱਬਾ ਬੰਦ ਜਾਨੀ ਜੂਸ ਅਤੇ ਆਹ ਵੀ ਚਿੱਟਾ ਨਮਕ ਨਹੀਂ ਖਾਣਾ ਗਾ, ਤਲੀਆਂ ਚੀਜ਼ਾਂ ਨਹੀਂ ਬਹੁਤੀਆਂ ਖਾਣੀਆਂ।
ਅੱਛਾ ਅੱਛਾ, ਓਕੇ ਓਕੇ ਓਕੇ।
ਹਾਂਜੀ।
ਚਲੋ, ਜਿਹੜੀਆਂ ਗੱਠੀਆਂ ਤੋਂ ਸਾਡੇ ਪਰੇਸ਼ਾਨ ਮਾਵਾਂ ਹੈਗੀਆਂ ਨੇ ਤੁਹਾਡੇ ਵਾਂਗੂ, ਉਹਨਾਂ ਨੂੰ ਕੀ ਕਹੋਗੇ ਤੁਸੀਂ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਅਸੀਂ ਤਾਂ
ਕਿਉਂਕਿ ਤੁਸੀਂ ਤਾਂ ਬਹੁਤ ਥਾਂ ਤੇ ਭਟਕ ਲਏ, ਬੜਾ ਤਜਰਬਾ ਹੋ ਗਿਆ ਸੋਲਾਂ ਸਤਾਰਾਂ ਸਾਲ।
ਪੜ੍ਹੀ ਸੀ ਜੀ ਐਡ ਪੜ੍ਹ ਕੇ ਅਸੀਂ ਤਾਂ ਫਿਰ ਫੋਨ ਕੀਤਾ ਸੀਗਾ। ਇਹ ਕਹਿੰਦੇ ਆ ਜਾਓ।
ਅੱਛਾ
ਇਹ ਕਹਿੰਦੇ ਵੀ ਤਿੰਨ ਚਾਰ ਮਹੀਨੇ ਦੇ ਵਿੱਚ ਦਵਾਈ ਖਵਾ ਕੇ ਅਤੇ ਬਾਅਦ ਦੇ ਵਿੱਚ ਟੈਸਟ ਕਰਾਉਣੇ, ਪਹਿਲਾਂ ਨਹੀਂ ਕਰਾਉਣੇ।
ਅੱਛਾ, ਜੀ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਗੱਠੀ ਦੀ ਪ੍ਰੋਬਲਮ ਲੈ ਕੇ ਆਏ ਸੀ, ਹੋਰ ਵੀ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸਰਜੀਤ ਸਿੰਘ ਜੀ।
ਅੱਛਾ, ਤੁਸੀਂ ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਇੱਕ 'ਚ ਪੇਟ ਦੇ ਦਰਦ ਰਹਿੰਦੀ, ਰੋਟੀ ਰਾਟੀ ਨਹੀਂ ਪਾਈਦੀ।
ਪਚਦੀ ਨਹੀਂ?
ਨਹੀਂ, ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰ ਆਏ ਹੋ? ਅੱਛਾ, ਤੇ ਫਿਰ ਪਚਾਉਣੇ ਕਿਵੇਂ ਹੋ ਤੁਸੀਂ?
ਬਸ ਉਹ ਹੀ ਕਿ ਇੱਦਾਂ ਕਿ ਦਵਾਈ ਖਾ ਕੇ ਹੁਣ ਪਚਾਵਾਂਗੇ।
ਕਹਿੰਦੇ ਪਚਦੀ ਨਹੀਂ। ਅੱਛਾ, ਨਹੀਂ ਫਿਰ ਤਾਂ ਉਹ ਜਿਹੜੇ ਐਂਟਾਸਿਡ ਦੇ ਕੈਪਸੂਲ ਖਾਂਦੇ ਹੋਵੋਗੇ ਤੁਸੀਂ ਦਾਣੇਦਾਰ ਜੀ, ਉਹ ਸਾਰੇ ਇਹਨੇ ਉਹੀ ਦੇਈ ਜਾਂਦੇ ਨੇ ਜੀ।
ਹਾਂਜੀ, ਨਾਲੇ ਬਾਬਾ, ਹਾਂਜੀ, ਬਾਬਾ ਸਿੱਧ ਵੀ ਉਹ ਨਾਲ ਹੀ ਹੋ ਗਈ ਨੇ।
ਅੱਛਾ, ਬਵਾਸੀਰ ਦੀ ਵੀ ਪ੍ਰੋਬਲਮ ਹੈ।
ਹਾਂਜੀ।
ਹੂੰ ਹੂੰ। ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਮੈਨੂੰ ਪੰਜ ਕੁ ਸਾਲ ਤੋਂ ਹੀ ਦਵਾਈ ਦਵਾਈ ਖਾਧੀ, ਉਹਦੇ ਨਾਲ ਕੋਈ ਫਰਕ ਹੀ ਹੁਣ ਤੇ ਥੋੜ੍ਹਾ ਜਿਹਾ ਫੇਰ ਲੱਗ ਪਿਆ ਸੀ, ਹੁਣ ਫਿਰ ਇਹਨਾਂ ਦੇ ਦੇਖਿਆ, ਫਿਰ ਇੱਥੇ ਆ ਗਏ।
ਅੱਛਾ ਅੱਛਾ ਅੱਛਾ, ਚਲੋ ਪਰਮਾਤਮਾ ਕਰੇ ਜਿਸ ਉਮੀਦ ਨਾਲ ਤੁਸੀਂ ਇੱਥੇ ਆਏ ਹੋ ਉਹ ਉਮੀਦਾਂ ਤੇ ਪੂਰੇ ਉਤਰਨ।
ਹਾਂਜੀ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਨਰੇਸ਼ ਕੁਮਾਰ ਜੀ।
ਅੱਛਾ ਨਰੇਸ਼ ਜੀ, ਤੁਸੀਂ ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਜੀ ਲੱਕ ਤੋਂ ਨੀਚੇ ਮਤਲਬ ਸੁੰਨ ਰਹਿੰਦਾ ਜੀ।
ਅੱਛਾ, ਤੁਸੀਂ ਦੱਸ ਰਹੇ ਸੀ ਸਾਰੀ ਉਮਰ ਦਾ ਤੁਸੀਂ ਟਰੱਕ ਵਾਇਆ।
ਹੋਰ ਜੀ, ਫੇਰ ਵੀ ਸੁੰਨ ਰਹਿੰਦਾ, ਫਿਰ ਬੈਠੇ ਬੈਠੇ ਹੋਣ ਲੱਗਿਆ ਜੀ, ਬੈਠਣ ਕਰਕੇ ਜ਼ਿਆਦਾ ਹੋ ਜਾਂਦਾ ਫਿਰ।
ਅੱਛਾ ਅੱਛਾ, ਬੈਠਣ ਕਰਕੇ ਜ਼ਿਆਦਾ।
ਹਾਂਜੀ।
ਜੀ ਜੀ, ਉਮੀਦ ਹੈ ਇੱਥੇ ਹੋ ਜੂ?
ਦੇਖੋ ਜੀ, ਇਹ ਤਾਂ ਹੁਣ ਥੋ ਤੁਹਾਡੀ ਮਿਹਰਬਾਨੀ ਹੋਊਗੀ, ਸਮਝੇ, ਤੁਹਾਨੇ ਤੁਹਾਨੇ ਪਾਈ ਆ, ਅਸੀਂ ਦੇਖ ਕੇ ਆਏ ਹਾਂ, ਹੁਣ ਦੇਖਦੇ ਹਾਂ ਕੀ ਕੀ ਬਣਦਾ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਨਰੇਸ਼ ਜੀ ਸਾਰੀ ਗੱਲਬਾਤ ਲਈ।
ਆਏ ਪਹਿਲੀ ਵਾਰੀ ਆ। ਠੀਕ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਲੋਕਾਂ ਨੇ ਆਪੋ ਆਪਣੇ ਤਜਰਬੇ ਸਾਂਝੇ ਕੀਤੇ ਨੇ। ਮਾਤਾ ਜੀ ਦਾ ਗਠੀਆ ਠੀਕ ਹੋਇਆ ਤਾਂ ਬਾਪੂ ਜੀ ਨੇ ਤੁਹਾਨੂੰ ਦੱਸਿਆ ਕਿ ਪਹਿਲਾਂ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਦਿੱਕਤ ਆ ਗਈ ਸੀ, ਪਰੇਸ਼ਾਨੀ ਆ ਗਈ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਸਰੀਰ, ਹੱਥ ਪੈਰ ਕੰਬਣੇ ਸ਼ੁਰੂ ਹੋ ਗਏ ਸੀ। ਪਰ ਜਿਵੇਂ ਹੀ ਉਹਨਾਂ ਨੇ ਡ੍ਰੌਪ, ਜਿਵੇਂ ਹੀ ਉਹਨਾਂ ਨੇ ਡਾਕਟਰ ਸ਼ਰਮਾ ਦੀਆਂ ਬੂੰਦਾਂ ਲੈਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਫਰਕ ਪੈਣਾ ਸ਼ੁਰੂ ਹੋ ਗਿਆ। ਪਰ ਇਹ ਵੀਡੀਓ ਦੇ ਵਿੱਚ ਦਿਖਾਏਗਾ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਜਿਹੜੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਜੇਕਰ ਡਾਕਟਰ ਸ਼ਰਮਾ ਨੂੰ ਕਿਸੇ ਨੇ ਮਿਲਣਾ ਤਾਂ ਇਹ ਮੋਗਾ ਬੱਸ ਸਟੈਂਡ ਦੇ ਕੋਲ ਇਹਨਾਂ ਦਾ ਕਲੀਨਿਕ ਹੈਗਾ ਔਰ amritsar ਰੋਡ ਦੇ ਉੱਤੇ ਕਲੀਨਿਕ ਪੈਂਦਾ। ਆ ਕੇ ਖੁਦ ਵੀ ਪਰਸਨਲ ਵੀ ਵਨ ਟੂ ਵਨ ਤੁਸੀਂ ਜਿਹੜਾ ਕੰਸਲਟ ਹੈਗਾ ਆਪਣੀ ਬਿਮਾਰੀ, ਆਪਣੀ ਦਿੱਕਤ ਪ੍ਰਤੀ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।